ਕਹਿੰਦਾ ਰੋਟੀ ਬਣ ਗਈ ਓਏ?
ਹਾਂਜੀ, ਰੋਟੀ ਤਾਂ ਬਣੀ ਪਈ ਹੈਗੀ।
ਕਾਲੇ ਦੀ ਬਣਾ ਦਿੰਦੇ ਨਾਲੇ।
ਬਣਾਤੀ, ਰੋਟੀਆਂ ਤਾਂ ਕਿਹੜੇ ਵੇਲੇ ਦੀਆਂ ਬਣਾਈਆਂ ਪਈਆਂ, ਠੰਡੀਆਂ ਵੀ ਹੋ ਗਈਆਂ।
ਮੈਂ ਉਹਨੂੰ ਫੋਨ ਲਾ ਦਿੰਦਾ, ਇੱਥੇ ਹੀ ਖਾ ਲੂਗਾ ਉਹ।
ਹਾਂ, ਉਹਨੂੰ ਫੋਨ ਕਰ ਦੋ।
ਫਿਰ ਰੇਜੀ ਪਾਉਣ ਜਾਵਾਂਗੇ ਅਸੀਂ।
ਪਰ ਮੈਨੂੰ ਨੀ ਲੱਗਦਾ ਉਹ ਆਊਗਾ।
ਕਹਿੰਦਾ ਤਾਂ ਹੈਗਾ ਸੀਗਾ, ਫੋਨ ਲਾ ਕੇ ਦੇ ਦੇ ਇੱਕ ਮਿੰਟ ਮੈਂ।
ਆਹ ਪੱਤੇਬਾਜ਼ ਵਾਲਾ ਉਹ ਬੰਦਾ, ਆਪ ਤਾਂ ਤੁਹਾਡੇ ਤੋਂ ਕੰਮ ਕਰਾ ਲੈਂਦਾ ਗਾ ਤੇ ਆਪ ਆਉਂਦਾ ਨੀ ਆਪਦੇ ਵਾਰੀ।
ਫੋਨ ਬੰਦ ਆਈ ਜਾਂਦਾ। ਮੈਨੂੰ ਤਾਂ ਨਾ ਮੈਨੂੰ ਪੂਰਾ ਯਕੀਨ ਦਵਾ ਕੇ ਗਿਆ, ਕਹਿੰਦਾ ਮੈਂ ਆਉਂਗਾ, ਕਹਿੰਦਾ ਰੋਟੀ ਬਣਵਾ ਕਹਿੰਦਾ ਮੇਰੀ।
ਕਿਸੇ ਹੋਰ ਬੰਦੇ ਨੂੰ ਪੁੱਛ ਲਓ। ਤਾਂ ਫਿਰ ਫੋਨ ਕਰਕੇ ਜਾਂ ਪਤਾ ਕਰ ਲਓ ਇੱਧਰ।
ਚੱਲ ਮੈਂ ਜਾ ਕੇ ਆਉਣਾ ਗਾ, ਤੂੰ ਰੋਟੀ ਐ ਕਰ, ਰੋਟੀ ਬਣਾ ਉਹਦੀ, ਠੀਕ ਆ?
ਠੀਕ ਆ ਨਾ, ਰੋਟੀ ਤਾਂ ਬਣੀ ਤਾਂ ਪਈ ਆ, ਆਖੀ ਤਾਂ ਜਾਂਦੀ ਆ, ਰੋਟੀ ਬਣੀ ਪਈ ਆ।
ਮੈਂ ਲਿਆਉਣਾ ਘੜੀਸ ਕੇ, ਕਿਤੇ ਤਾਂ ਹੋਊਗਾ ਹੀ।
ਲੈ ਆਓ।
ਕਿਵੇਂ ਮਾਂ ਹੁਣ ਤੂੰ?
ਵਧੀਆ।
ਹੂੰ ਮੇਰਾ ਪਿਓ
ਉਹ ਡਾਕਟਰ ਕੋਲ ਗਿਆ ਹੋਇਆ ਸੀ, ਹਜੇ ਤੱਕ ਆਇਆ ਨਹੀਂ ਹੈਗਾ।
ਉਹਨੂੰ ਕਹਿੰਦੇ ਚੱਜ ਦੀ ਮਾਨਸਾ ਤੋਂ ਦਵਾ ਲਿਆ ਦਵਾਈ, ਇੱਥੇ ਗੇੜੇ ਤਾਂ ਕੁੱਟੀ ਜਾਊ ਸਾਰਾ ਦਿਨ ਉਹ।
ਵੇ ਉਹ ਕਿਹੜੀ ਦਵਾਈ ਲਿਆਊਗਾ, ਤੂੰ ਹੀ ਲਿਆ ਦੇ ਮੈਨੂੰ ਜਾ।
ਮੈਂ ਤਾਂ ਹੁਣ ਗੁਰਪ੍ਰੀਤ ਨੂੰ ਹਾਂ ਕਰੀ ਬੈਠਾ, ਉਹਦੇ ਨਾਲ ਰੇੜ ਗਿਆ, ਹੁਣ ਅਗਲਾ ਕਹਿੰਦਾ ਆਪ ਮੌਕੇ ਤੇ ਭੱਜ ਗਿਆ।
ਕੋਈ ਨਾ ਫੇਰ ਵਗ ਜੀ।
ਪਹਿਲਾਂ ਉਹਨੇ ਪਵਾਈ ਸੀ। ਚੱਲ ਮੇਰੇ ਵਾਲੇ ਪਿਓ ਨੂੰ ਲਿਆਉਣਾ, ਮੈਂ ਉਹਨੂੰ ਕਹਿਣਾ ਚੰਗਾ।
ਚੰਗਾ।
ਹਾਂ ਪੈ ਜਾ ਤੂੰ, ਚਾਹ ਚੂਹ ਪੀ ਲਈ ਕਰੜੀ ਜੀ?
ਆਹੋ।
ਠੀਕ ਆ, ਉਹ ਬਾਲੀ ਲਾਚੀਆਂ ਲੂਚੀਆਂ ਪਾ ਕੇ ਪੀ ਲਾ ਵਧੀਆ। ਆ ਗਿਆ।
ਉਹ ਤੂੰ ਕਿੱਧਰ ਤੁਰਿਆ ਫਿਰਦਾ ਓਏ?
ਜਿੱਧਰ ਤੂੰ ਫਿਰਦਾ।
ਜਿੱਧਰ ਤੂੰ ਤੁਰਿਆ ਫਿਰਦਾ ਅੱਗੇ ਤੇਰੀ ਮਾਂ ਬਿਮਾਰ ਹੋਈ ਪਈ ਆ, ਉਹਨੂੰ ਦਵਾਈ ਦੂਈ ਦਵਾ ਲਿਆਉਂਦਾ ਡਾਕਟਰ ਕੋਲ ਜਾ ਕੇ, ਡਾਕਟਰ ਹੈ ਨਹੀਂ।
ਤੂੰ ਜਾ ਕੇ ਨਹੀਂ ਆਇਆ ਹੁਣ?
ਮੈਂ ਜਾ ਕੇ ਆਇਆ, ਬਚੀ ਕੋਲੇ ਆਇਆ ਨਹੀਂ ਅੱਜ ਕੰਜਰ ਦਾ ਪਤਾ ਪੁੱਤ।
ਫਿਰ ਤੂੰ ਆ ਪਿਆਰ ਮਾਨਸਾ ਤੋਂ ਦਵਾ ਲਿਆ, ਕਿੱਡੀ ਕੁ ਗੱਲ ਆ।
ਉਹ ਮਾਨਸਾ ਠੰਡ ਵਾਲੀ ਸੀ, ਤੂੰ ਵਗ ਜਾਂਦਾ ਸ਼ੇਰਾ ਲੈ ਕੇ ਉਹਨੂੰ।
ਉਹ ਮੈਂ ਤਾਂ ਗੁਰਪ੍ਰੀਤ ਨੂੰ ਹਾਂ ਕਰੀ ਬੈਠਾ ਰੇਹ ਨੂੰ, ਉਹ ਤਾਂ ਕਹੇ ਨਾ ਉਹਨੂੰ ਲੈ ਜਾ, ਮੈਥੋਂ ਰੇਹ ਨਹੀਂ ਡਿੱਗਦੀ। ਹੁਣ ਮੌਕੇ ਤੇ ਜਵਾਬ ਦੇ ਦਾ ਅਗਲੇ ਨੂੰ ਦੱਸ।
ਤੇ ਰੇਹ ਤੂੰ ਮੈਨੂੰ ਪਤਾ ਹੀ ਹੈ ਕਿਹੜੀ ਰੇਹ ਪਵਾ ਕੇ ਆਏਗਾ ਉਹਦੇ।
ਉਹਦੇ ਦਾ ਤੂੰ ਕਹਿੰਦਾ ਬੀੜੀ ਛਿੜੀ ਨਾਲ ਡੰਗਾ ਲਾ ਲਾ, ਹੁਣ ਮੌਕੇ ਤੇ ਤੁਸੀਂ ਲੜਨ ਲੱਗ ਜਾਂਦੇ ਹੋ ਜਦੋਂ ਅਗਲੇ ਦਾ ਕੰਮ ਹੁੰਦਾ।
ਉਹ ਬਾਅਦ ਚ ਅਗਲਾ ਲਾਂਭੇ ਤੇ ਜਾਂਦਾ ਜਾਂਦਾ ਨਹੀਂ ਤੂੰ।
ਹਾਂ, ਗਾਹਾਂ ਵਾਸਤੇ ਅਗਲਾ ਵਗ ਜੂਗਾ ਮੇਰੇ ਆਖੇ ਲੱਗ ਜੂਗਾ।
ਕੋਈ ਨਾ, ਚੱਲ ਮੈਂ ਦਵਾ ਲਿਆ ਉਹਨਾਂ ਦਵਾਈ, ਤੂੰ ਤੂੰ ਆਪਦਾ ਰੇਹ ਪਵਾਇਆ ਉਹਨਾਂ ਦੇ। ਚੰਗਾ।
ਹੋਰ ਉਹ ਬਾਹਰ ਨਇਆ ਬਣਾਇਆ ਇਕੱਠਾ ਜਿਹਾ ਹੋ ਜੂ।
ਆ ਵੀ ਕਾਲਾ ਬੜੀ ਲੰਮੀ ਉਮਰ ਵਾਲਾ ਓਏ।
ਕਿਵੇਂ ਹੋ ਗੁਰਪ੍ਰੀਤ?
ਹੋਰ ਮੈਂ ਤੈਨੂੰ ਸੱਦਣ ਜਾਂਦਾ ਸੀਗਾ, ਮੈਂ ਤੇਰਾ ਫੋਨ ਲਾਇਆ ਸੀ, ਸੁੱਚ ਆਫ ਹੋ ਜਾਂਦਾ ਗਾ।
ਉਹ ਮੈਂ ਵੀ ਤੇਰੇ ਕੋਲ ਹੀ ਆਉਂਦਾ ਸੀ ਆਈ, ਮੇਰਾ ਰਾਤ ਫੋਨ ਡਿੱਪਿਆ ਮੰਜੇ ਤੋਂ ਬੰਦ ਹੋ ਗਿਆ ਬਾਈ ਯਾਰ, ਮੈਂ ਤੈਨੂੰ ਦੱਸਣ ਆਉਂਦਾ ਸੀ ਹੁਣ, ਜੀ ਤਾਂ ਕਰਦਾ ਨਹੀਂ ਕਹਿਣ ਨੂੰ ਭਰਾਵਾ।
ਅੱਛਾ,
ਰੋਟੀ ਰਾਟੀ ਤਾਂ ਨਹੀਂ ਬਣਾਈ ਮੇਰੀ?
ਮੈਂ ਤਾਂ ਕਹਿ ਰੱਖਿਆ ਵਾ, ਬਣਾਈ ਵੀ ਆ ਰੋਟੀ ਤਾਂ ਤੇਰੀ।
ਉਹ ਤੇਰੀ ਗਲਤੀ ਹੋ ਗਈ ਯਾਰ ਬਈ, ਮੇਰਾ ਵੀ ਚਿੱਤ ਪਰੇਸ਼ਾਨ ਜੇ ਹੋ ਰਿਹਾ ਯਾਰ, ਕਹਿਣ ਨੂੰ ਜੀ ਤਾਂ ਕਰਦਾ ਨਹੀਂ ਜਵਾਬ ਦੇਣ ਨੂੰ, ਜਦੋਂ ਤੂੰ ਅੱਧੀ ਰਾਤ ਨਹੀਂ ਭਾਈਦਾ ਗੁਰਪ੍ਰੀਤ ਮੈਥੋਂ। ਮੇਰੀ ਯਾਰ ਮਾਂ ਜ਼ਿਆਦੇ ਬਿਮਾਰ ਆ, ਜ਼ਿਆਦੇ ਡਾਊਨ ਆ, ਸੈੱਲ ਸੁੱਲ ਟੈਸਟ ਕਰਾਉਣੇ ਆ ਡਾਕਟਰ ਕਹਿੰਦਾ। ਇੱਕ ਤਾਂ ਉਹਦੇ ਆਪਣੇ ਪਿੰਡ ਵਾਲੇ ਨੂੰ ਪੁੱਛਿਆ ਸੀ, ਉਹ ਕਹਿੰਦਾ ਬਈ ਉਰੇ ਨਹੀਂ ਹੈਗਾ ਇਹਦਾ ਇਲਾਜ ਵੀ ਮੇਰੇ ਸਮਝ ਚ ਨਹੀਂ, ਇੱਧਰ ਹੋ ਜਾ।
ਹਾਂ,
ਕਹਿੰਦਾ ਮੇਰੇ ਸਮਝ ਚ ਨਹੀਂ, ਇਹਨੂੰ ਮਾਨਸਾ ਲੈ ਜਾਓ। ਆਹ ਮਜਬੂਰੀ ਆ ਬਈ ਯਾਰ, ਹੋਰ ਕੋਈ ਨਹੀਂ।
ਫਿਰ ਤੂੰ ਮੈਨੂੰ ਪਹਿਲੇ ਕਹਿ ਜਾਂਦਾ, ਮੈਂ ਕੋਈ ਹੋਰ ਪੁੱਛ ਲੈਂਦਾ ਬੰਦਾ।
ਉਹ ਫੋਨ ਬੰਦ ਹੋ ਗਿਆ, ਮੇਰੇ ਨੰਬਰ ਯਾਦ ਨਹੀਂ ਸੀ, ਤਾਂ ਹੀ ਤਾਂ ਮੈਂ ਆਉਂਦਾ ਸੀ ਤੁਰ ਕੇ ਤੇਰੇ ਕੋਲੇ ਏਡੀ ਦੂਰ।
ਮੈਂ ਤਾਂ ਤੂੰ ਕਹਿ ਗਿਆ, ਮੈਂ ਰੋਟੀ ਵੀ ਬਣਵਾਈ ਬੈਠਾ ਸੀਗਾ, ਮੈਂ ਹੁਣ ਇਹ ਮੌਕੇ ਤੇ ਕੋਈ ਬੰਦਾ ਵੀ ਨਹੀਂ ਮਿਲਦਾ ਹੋਰ।
ਚੱਲ ਫਿਰ ਕੱਲ ਨੂੰ ਪਾ ਦਾਂਗੇ, ਕੈਂਸਲ ਕਰ ਦੇ।
ਜੇ ਕੋਈ ਹੋਰ ਮਿਲਦਾ ਕੱਲ ਤੱਕ ਠੀਕ ਆ, ਹੋ ਸਕਦਾ ਕੱਲ ਨੂੰ ਵੀ ਸਾਨੂੰ ਦੁਬਾਰੇ ਜਾਣਾ ਪਵੇ ਰਿਪੋਰਟਾਂ ਰਿਪੋਰਟਾਂ ਫੜਨ। ਆਹ ਚੱਕਰ ਆ।
ਚੱਲ ਫੇਰ ਤਾਂ ਚੱਜ ਨਾਲ ਦਵਾਈ ਦਵਾ ਲਾ ਫਿਰ, ਮੈਂ ਹੋਰ ਕਿਵੇਂ ਬੰਦਾ ਕੋਈ ਹੋਰ ਪੁੱਛ ਲੂੰਗਾ। ਨਹੀਂ ਯਾਰ ਫਿਰ
ਹਾਂ ਹੋਰ ਯਾਰ ਮੇਰਾ ਪਿਓ ਜਾਂਦਾ ਨਹੀਂ, ਆਪ ਹੀ ਡਾਊਨ ਜਾ ਹੋਇਆ ਰਹਿੰਦਾ ਜਾਣ ਕੇ।
ਜੇ ਟਾਈਮ ਜੇ ਟਾਈਮ ਲੱਗਿਆ ਤਾਂ ਫਿਰ ਮੈਨੂੰ ਫੋਨ ਕਰ ਦੇ ਫਿਰ।
ਹੋਰ ਮੇਰਾ ਪਿਓ ਬੱਕਰੀ ਵਾਂਗੂ ਇਕੱਠਾ ਆ ਰਹਿੰਦਾ, ਦਵਾਈ ਦਵਾਈ ਨਹੀਂ ਦਵਾਉਂਦਾ ਮੇਰੀ ਮਾਂ ਨੂੰ।
ਚੰਗਾ, ਹਾਂ ਚੰਗਾ, ਚੱਲ ਫਿਰ ਤੂੰ ਐਂ ਕਰੀ, ਦਵਾਈ ਚੱਜ ਨਾਲ ਦਵਾ ਲਈ ਹੁਣ, ਦਿਹਾੜੀ ਤਾਂ ਭੰਨੇ ਗਈ ਹੁਣ।
ਸਾਰੀ ਜ਼ਿੰਮੇਵਾਰੀ ਮੇਰੇ ਤੇ ਆ ਗੁਰਪ੍ਰੀਤ ਬਾਈ। ਬਸ ਠੀਕ ਆ, ਬਾਅਦ ਜਾਉਂਦਾ ਰਹੇ ਯਾਰ।
ਲੈ ਉਹ ਤਾਂ ਕਹਿੰਦੇ ਧੜਕੀ ਝੱਟ ਲਾਵਾਂਗੇ ਰੋਟੀ ਛੱਕ ਕੇ, ਹੁਣ ਆਈ ਨੀ ਹੈਗੇ। ਪਿਛਲੇ ਪੈਰ ਹੋ ਜਾਂਦਾ ਕੰਮ ਧੰਦਿਆਂ ਦਾ ਟਾਈਮ ਆ ਪਸ਼ੂਆਂ ਦਾ, ਲਾਈ ਨੀ ਹੈਗੇ। ਲੈ ਕਾਲਾ ਤਾਂ ਹੋ ਗਿਆ ਆਉਂਦਾ।
ਵਾਹ ਓਏ ਅਮਰਜੀਤ, ਬੜਾ ਪੱਕਾ ਭਰਾਵਾ ਟਾਈਮ ਦਾ ਤੂੰ ਹਨਾ,
ਹਾਂ ਬਾਜੀ ਤਾਂ ਫਿਰ ਲਾਉਣੀ ਲਾਉਣੀ ਟਾਈਮ ਤੇ ਕਰ ਲਈ ਆਪਣਾ, ਫਿਰ ਟਾਈਮ ਤੇ ਟਾਈਮ ਆ ਜਾਂਦਾ ਨਾ ਬਾਜੀ ਤੇ।
ਤੂੰ ਇਕੱਲਾ ਹੀ ਬੈਠਾ ਹੁੰਨਾ ਹੈ। ਹੂੰ ਬੂਟ ਲਾ ਦਈਏ ਹਨਾ, ਮਾੜਾ ਗਾ ਐਂ ਤਾਂ ਬੈਠਣਾ
ਲਾ ਹੋਰਾਂ ਨੂੰ ਬੂਟ ਲਾ ਕੇ ਚੜ ਬਈ, ਦੋਨੇ ਲਾਈਏ ਬਾਜੀ ਫਿਰ ਆਪਾਂ।
ਨਾ ਆਉਂਦਾ ਬਾਈ।
ਹਾਂ ਆਉਂਦਾ ਮੈਂ ਤਾਂ ਕਦੋਂ ਦਾ ਬੈਠਾ।
ਹੂੰ ਕਹਿਤਾ ਉਹਨੂੰ ਮੈਂ, ਗੁਰਪ੍ਰੀਤ ਵਾਲਾ ਭਰਾ ਆਉਂਦਾ, ਕਹਿਤਾ ਉਹਨੂੰ ਹਾਲਾ ਨੇ ਜੱਟ ਮੇਰੇ ਪਿਓ ਨੂੰ ਭੇਜਤਾ ਭਰਾਵਾ ਦਵਾਈ ਦਵਾਉਣ ਮੇਰੀ ਮਾਂ ਨੂੰ।
ਅੱਛਾ ਟਾਈਮ ਤੇ ਟਾਈਮ ਤੇ ਹੂੰ ਕੀ ਹੋਇਆ, ਢਿੱਲੀ ਹੋ ਗਈ?
ਤੇ ਕੋਈ ਹਾਂ ਕੋਈ ਡਰ ਨਹੀਂ ਹੁਣ ਆਪਾਂ ਨੂੰ ਅੱਜ, ਚਾਹੇ ਲੇਟ ਬੰਨਿਆ ਮੈਂ ਨੀਰਾ ਜਰਾ ਲੇਟ ਪਾ ਦਿਆਂ,
ਜੇ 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 ਉੱਤੇ ਆ ਗਿਆ।
ਉਹਦਾ ਮਾਨਸਾ ਤੋਂ ਆਥਣ ਤੱਕ ਨਹੀਂ ਮੁੜਦੇ।
ਅੱਛਾ ਫਿਰ ਠੀਕ, ਫਿਰ ਠੀਕ ਹੈ।
ਹਾਂ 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 ਤੇਰੇ ਵਾਲੇ ਜੇ ਗੁਰਪ੍ਰੀਤ ਦਾ ਫੋਨ ਆਇਆ ਨਾ, ਉਹਨੇ ਪੁੱਛਿਆ ਵੀ ਕਾਲਾ ਇੱਥੇ ਤਾਂ ਨਹੀਂ ਦੱਸੀ ਨਾ।
ਹੂੰ ਮੈਨੂੰ ਤਾਂ ਕੀ ਲੋੜ ਆ।
ਹੋਰ ਮੈਂ ਮਸਾਂ ਤੇਰੇ ਮਾਰੇ ਨੇ ਟਾਲ ਕਰੀ ਆ, ਮੈਂ ਯਾਰ ਅਮਰਜੀਤ ਨੂੰ ਜਵਾਨ ਦੇ ਹੀ ਬੈਠੇ ਆ,
ਹਾਂ ਜਵਾਨ ਤੇ ਤਾਂ ਪੱਕਾ ਹੈ,
ਮੈਂ ਉਹਦਾ ਦਿਲ ਟੁੱਟੂ ਵੀ ਯਾਰ ਕਹਿ ਕੇ ਰੇਹ ਪਵਾਉਣ ਵਗ ਗਿਆ ਉਹਦੇ ਨਾਲ।
ਕੰਚ ਵਾਂਗੂ ਟੁੱਟੀ ਦਿਲ ਤਾਂ ਮੇਰਾ।
ਹਾਂ ਆ ਜਾਣ ਦੇ
ਬਾਈ ਬਾਜੀ ਫਿਰ ਆਓ ਇਤਨੇ ਆਪਾਂ ਖੜਕਾ ਦੇਣਾ ਬਾਜੀ, ਆਪਾਂ ਖੜਕਾਈਏ ਬਾਜੀ।
ਹੈ ਨਾ ਇਤਨੇ ਤੂੰ ਐ ਕਰ, ਪੱਤੇ ਪੂਰੇ ਦੇਖ ਹੈ, ਕੱਢੇ ਤਾਂ ਨਹੀਂ ਕਿਸੇ ਨੇ।
ਪੱਤੇ ਤਾਂ ਪੂਰੇ ਮੈਂ ਗਿਣ ਲਏ ਪੱਤੇ ਦਾ।
ਤੇ ਮੈਂ ਤੇਰੇ ਮਾਰੇ ਨੇ ਅੱਜ ਮੇਰੇ ਸਹੁਰੇ ਹਾੜੇ ਕੱਢੀ ਜਾਂਦੇ ਸੀ, ਕਹਿੰਦੇ ਆ ਕੇ ਲੈ ਜਾ ਮੇਰੀ ਮੈਡਮ ਨੂੰ।
ਹੁਣ ਕੰਮ ਨਵੇੜਾ ਉਹਦਾ ਬੀੜੀ ਸੀੜੀ ਦਾ ਨਵੇੜਾ ਨਾ। ਹਾਂ ਹਾਂ
ਮੈਂ ਨਹੀਂ ਆਉਂਦਾ, ਮੇਰੇ ਲਈ ਨਹੀਂ ਟਾਈਮ।
ਤਾਸ ਦਾ ਮਾਰਾ
ਤਾਸ ਦਾ ਮਾਰੇ ਨੇ ਉਧਰ ਵੀ ਟਾਲ ਕਰਤੇ।
ਕਿਉਂ ਓਏ,
ਆਉਗਾ।
ਆ ਆ ਗਿਆ ਬਾਈ, ਆ ਗਿਆ।
ਕਿਵੇਂ ਹੋ?
ਠੀਕ ਆ ਜੀ, ਠੀਕ ਆ, ਆ ਜਾਓ ਆ ਜਾਓ ਸਰ, ਇੱਧਰ ਆ ਜਾਓ,
ਠੀਕ ਹੈ ਠੀਕ ਹੈ, ਵਧੀਆ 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 ਵਧੀਆ, ਬੈਠੋ ਬੈਠੋ।
ਪਹਿਲਾਂ ਹੀ ਆ ਕੇ ਬਹਿ ਜਾਂਦੇ ਹੋ ਟਾਈਮ ਨਾਲ ਹੀ।
ਆ ਜਾਓ ਸਰ, ਆ ਜਾਓ।
ਹਾਂ ਟਾਈਮ ਤੇ ਤਾਂ ਪੱਕਿਆ ਸੀ, ਤਾਂ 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 ਦੀ ਬਾਈ ਅਸੀਂ ਲਾਉਣੀ
ਯਾਰ ਘਰੇ ਪੈਂਦਾ।
ਟਾਈਮ ਕੀ ਤੇਰੇ ਮਾਰੇ ਨੇ ਮੈਂ ਸਹੁਰੀ
ਲਾਉਣੀ।
ਹਾਂ ਅੱਛਾ,
ਜਾਣਾ ਵੀ ਕੈਨਸਲ ਕਰਤਾ।
ਦੇਖ ਕਿੱਡਾ ਵੱਡਾ ਕੰਮ ਛੱਡਿਆ ਮੁੰਡੇ ਨੇ,
ਹਾਂ ਹਾੜੇ ਕੱਢੀ ਜਾਂਦੇ ਆ ਉਹ, ਕਹਿੰਦੇ ਲੈ ਜਾ ਕੇ
ਹੋਰ ਪੱਕੀ ਗੱਲ ਆ?
ਕੰਮ ਦੇਖ ਕਿੱਡਾ ਵੱਡਾ ਛੱਡਿਆ ਮੁੰਡੇ ਨੇ।
ਮੇਰੀ ਮੈਡਮ ਨੂੰ। ਮੇਰੀ ਮੈਡਮ ਨੂੰ ਉਹਦੇ ਹਵਾਜੀ ਕਰਦੀ ਸੀ, ਕਹਿੰਦੀ ਮੈਂ ਨਹੀਂ ਆਉਂਦੀ, ਐ ਨਹੀਂ ਕਰਦੀ।
ਹਾਂ ਹਾਂ ਵੀ ਲੈ ਹੋ ਗਿਆ ਭੋਲੇ ਭੂਕ ਮੰਗੂ ਆਹ ਖੜਾ ਤੇਰੇ ਸਹੁਰੇ ਹੋ ਗਏ ਭੋਲੇ ਭੂਕ ਮੰਗੂ ਬੁਲਾ ਲਿਆ ਜਮਾ ਵੀ
ਹੁਣ ਹਾੜੇ ਕੱਢੀ ਜਾਂਦੇ ਆ, ਮਨ ਕਰੇ ਆਪ ਹੀ ਛੱਡ ਜਾਣਾ। ਇੱਧਰ ਆ ਜਾ ਬਾਈ, ਇੱਧਰ ਇੱਧਰ ਮੂੰਹ ਮਾੜਾ ਹੁੰਦਾ, ਇੱਧਰਲੇ ਪਾਸੇ ਕਰ ਲਾ, ਆ ਜਾ। ਹੋ ਗਏ ਹੋ ਗਏ ਹੋ ਗਏ
ਚੱਲ ਵਧੀਆ ਫਿਰ ਤਾਂ।
ਲਾ ਲਿਆ ਵੀ ਆ ਕੇ। ਹੂੰ ਹੋਇਆ।
ਹੋ ਗਏ ਬਾਈ, ਹਾਲੇ ਹਾੜੇ ਕਰਦੇ ਆ।
ਹਾਂ
ਮੇਰਾ ਸਾਲਾ ਭਾਈ ਦਾਰੂ ਪੀ ਕੇ ਹਵਾ ਕਰੇ ਫੋਨ ਤੇ, ਆਹ ਕਰਾਂਗੇ ਲੱਤਾਂ ਤੋੜਾਂਗੇ ਤੇਰੀਆਂ, ਐ ਕਰਾਂਗੇ, ਤੇ ਹੁਣ ਹਾੜੇ ਕੱਢਦਾ, ਪੈਰੀ ਹੱਥ ਲਾਉਂਦਾ ਹੈ।
ਹਾਂ ਹਾਂ ਅੱਛਾ ਵੀ ਮੈਂ ਤਾਂ ਗੱਲ
ਮਾਂ ਪਤੰਦਰਾ ਜੇ ਉਹਦੇ ਲੱਤਾਂ ਤੋੜ ਦਿੰਦਾ, ਹੁਣ ਪੈਰੀ ਹੱਥ ਕਿਹੜੇ ਪੈਰਾਂ ਤੇ ਲਾਉਂਦਾ?
ਨਾ ਵੀ ਮੈਂ ਤਾਂ
ਕਹਿੰਦਾ ਅੱਡ ਕਰ ਦੂੰ ਪੈਰ ਤੇਰੇ, ਅੱਡ ਕਰ ਦੂੰ ਵੱਢ ਕੇ ਲੱਤਾਂ, ਜਿੱਦੇ ਲੜ ਕੇ ਗਈ ਮੇਰੇ ਲਈ।
ਅੱਛਾ ਹਾਂ
ਤੇ ਕਹਿੰਦਾ ਲੱਤਾਂ ਵੱਢ ਕੇ ਪੈਰ ਅੱਡ ਕਰ ਦੂੰ।
ਹਾਂ
ਤੇ ਹੁਣ ਕਹਿੰਦਾ ਬਾਈ ਪੈਰੀ ਹੱਥ ਵਾਲਾ ਲੈ ਜਾ ਯਾਰ, ਕਹਿੰਦਾ
ਉਹ ਫਿਰ ਵੀ ਲੰਮੀ ਸੋਚੀ ਆ ਵੀ ਪ੍ਰਾਹੁਣਾ ਧਰਾਉਣਾ ਹੈ, ਇੱਜ਼ਤ ਰੱਖੀ ਤੇਰੀ।
ਉਹ ਡਰਦੇ ਆ, ਡਰਦੇ ਆ,
ਇਹ ਤਾਂ ਹੈ।
ਡਰਦਾ ਡਰਦੇ ਡਰਦਾ ਕਾਹਦਾ, ਕੁੜੀ ਦਿੱਤੀ
ਡਰਦੇ ਆ ਮੈਥੋਂ, ਡਰਦੇ ਡਰਦੇ
ਕਾਹਦਾ ਕਾ
ਆ ਮੈਂ ਗੁੱਟਕਾ ਦਾ ਬੰਦਾ ਤੈਨੂੰ ਲੈ
ਆਈਂ ਕਰਿਆ ਕਰ ਤੂੰ।
ਚੱਲ ਪੱਟੋ ਤਾਂ ਯਾਰ।
ਡਰਦਾ ਇਹਨੇ ਬਹੁਤ ਤੇਰੀ ਇੱਜ਼ਤ ਸੋਚੀ ਆ ਵੀ ਕੁੜੀ ਦਿੱਤੀ ਆ ਪ੍ਰਾਹੁਣੇ ਤੇ ਇਹਦੀ ਇੱਜ਼ਤ ਉਹ ਕਰੀ ਆ ਤੇਰੀ।
ਨਾ ਮੇਰੇ ਕਨੀ ਤਾਂ। ਉਹ ਫਿਰ ਹੋਰ ਕੀ ਹੋ ਗਿਆ, ਇੱਜ਼ਤ ਤਾਂ ਹੀ ਕਰਦੇ ਡਰਦੇ ਆ।
ਹਾਂ ਡਰਦੇ ਡ- ਡਰਦੇ ਆ ਤੂੰ।
ਤੂੰ ਤਾਂ ਉਹੀ ਲੱਗੀ ਜਾਇਆ ਕਰ ਮੇਰੇ ਤੇ ਪਤੰਦਰਾ।
ਹੂੰ।
ਅੱਜ ਘੱਟ ਆਏ ਨੇ ਨਾ ਆਪਣੇ ਵਾਲੇ, ਦੂਜੇ ਦੋਨੇ ਹੋਰ ਨਹੀਂ ਆਏ।
ਚੱਲ ਉਹਦੇ ਨਾਲ ਆਪਾਂ
ਇੱਥੋਂ ਡਰਦੇ ਨਹੀਂ ਤੇਰੇ ਸਾਰੇ, ਤੇਰੀ ਮੁਰੰਮਤ ਕਰਦੇ ਆ, ਤੂੰ ਤਾਂ ਮੱਚਦਾ ਮੇਰੇ ਤੇ।
ਹੈ ਮੈਥੋਂ ਤਾਂ ਕਾਹਨੂੰ ਡਰਦੇ ਨੇ
ਮੱਚਦਾ ਤਾਂ ਹੀ, ਤਾਂ ਹੀ ਮੱਚਦਾ ਇਹ। ਇਹਦੀ ਮੁਰੰਮਤ ਕਰ ਗਏ ਇੱਕ ਦੋ ਵਾਰੀ ਭਾਈ, ਹੈਂ ਮੇਰੇ ਅੱਖਾਂ ਦੇ ਸਾਹਮਣੇ ਹਵਾ ਜੀ ਕਰੇ ਇਹ, ਇਹਨੂੰ ਢਾ ਲਿਆ।
ਆਪਾਂ ਤਾਂ। ਨਾ ਮੇਰੀ ਗੱਲ ਸੁਣ, ਮੇਰੇ ਨਹੀਂ ਮੇਰੀ ਗੱਲ ਸੁਣ ਬਈ, ਜੇ ਕੋਈ ਗਲਤੀ ਹੁੰਦੀ ਹੈ ਆਪਾਂ ਤਾਂ ਮੁਰਗੇ ਨੂੰ ਘਟਾ ਲੈਂਦੇ ਨੇ, ਸਹੀ ਗੱਲ ਹੈ, ਆਪਾਂ ਸਹੀ ਗਲਤੀ ਕਰਦੇ ਨਹੀਂ ਹੈ।
ਉਹਦੇ ਉਹਦੇ ਵਿਆਹ 'ਚ ਮੈਂ ਛੜਾਇਆ ਇਹਨੂੰ। ਹੁਣ ਇਹ ਮੱਚਦਾ ਆਇਆ ਵੀ ਇਹਦੇ ਨੰਬਰ ਬਣੀ ਜਾਂਦੇ ਵੀ ਇਹਦੇ ਸਹੁਰੇ ਭਾਂ ਦਾ ਡਰਦੇ ਆ, ਇਹ ਤਾਂ ਤਾਂ ਹੀ ਕਰਦਾ ਕਿਵੇਂ ਜੇ ਕਹਿੰਦਾ ਡਰਦੇ ਨਹੀਂ, ਡਰਦੇ ਨਹੀਂ, ਡਰਦੇ ਨਹੀਂ।
ਅੱਛਾ। ਨਾ
ਚਲ ਇਹਦਾ ਪੜਦਾ ਹੁੰਦਾ ਹਰੇਕ ਦਾ ਆਪਾ ਉਹਦਾ।
ਹੂੰ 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 ਹੂੰ।
ਨਾ ਤੂੰ ਡਰਦਾ ਨਹੀਂ ਸਾਰਿਆਂ ਤੋਂ ਉਹਦੇ ਤੋਂ?
ਬਾਬਾ ਦਾ ਸਾਰਾ ਮੇਰੇ ਕਨੀ ਕਰਤੇ ਹੋਏ ਆ, ਬਾਪੂ ਹੋਰੀ ਸਾਰੇ ਮੇਰੇ ਕਨੀ ਕਰਤੇ ਹੋਏ ਵੱਡੇ ਵੱਡੇ ਭੈਣ ਨੇ।
ਹੁਣ ਸਾਨੂੰ ਕੀ ਪਤਾ ਵੀ ਹੁਣ ਤੇਰੇ ਨਾਲ ਉੱਥੇ ਕੀ ਬਣਦੀ ਹੈਗਾ ਇਹਨਾਂ ਦਾ। ਕੁਛ ਨਹੀਂ ਹੁੰਦਾ।
ਪਰ ਇੱਧਰ ਦੇਖ, ਚਾਰੇ ਬ- ਆ ਗਿਆ ਬੇਬੇ ਹੋਰੀਆਂ ਹੈ ਫੇਰ
ਚੱਲ ਐਸੇ ਦੀ ਚੱਲੋ, ਐਸੀ ਦੀ ਚੱਲੋ ਆ ਭੂਆ ਤੇ,
ਨਾ, ਉਹ ਤਾਂ ਹੈ ਹੀ ਨਹੀਂ ਭਰਾਵਾ, ਇਹ ਤਾਂ ਮਾਸੜ ਹੀ ਆ ਵੱਡਾ।
ਭੂਆ ਮੱਥੇ ਵੱਜਦੀ ਆ ਪਹਿਲੇ। ਆ ਦੇ ਭੂਆ ਤੇ ਸਿੱਟਦੇ ਆ।
ਚੱਕ ਫਿਰ।
ਚੱਕ ਘਰ ਇਕੱਠੀਆਂ ਲੈ ਮੇਰੀ ਹੈ
ਕਿਆ
ਚੱਲ ਵੀ।
ਇੱਥੇ ਆਓ ਕਾਲਿਆ,
ਤੂੰ ਵੰਡੇਗਾ,
ਤੂੰ ਵਾਰੀ ਮੇਰੀ ਨਹੀਂ।
ਮੈਂ ਵੰਡੂ। ਤੂੰ ਤਾਂ ਬਈ ਰਾਉਂਡ ਭਿੜਦਾ ਲਾਉਂਦਾ,
ਕਾਲਾ ਵੰਡੂ ਬਈ, ਇਹਦਾ ਲਾਉਂਦਾ ਬਈ ਪੱਤੇ।
ਹੋਰ ਹੁਣ ਨਾ ਤਾਂ ਤੁਹਾਡੇ ਸਾਹਮਣੇ ਵੰਡੇ ਨੇ ਬਈ।
ਧੋਖਾ ਕਰਕੇ ਜਿੱਤਦਾ। ਹਾਂ, ਜੇ ਮੈਂ ਜਿੱਤਦਾ ਫਿਰ ਰੋਡ ਪਿੱਟੂ, ਰਾਉਂਡ ਪਿੱਟੂਗਾ ਫਿਰ ਇਹ।
ਹਾਂ
ਤੂੰ ਵੰਡ ਬਈ ਕਾਲਿਆ।
ਮੈਂ ਵੰਡੂ, ਰਾਉਂਡ ਪਿੱਟਦਾ ਆ।
ਨਾ ਤੂੰ ਵੰਡ ਦੇ ਫਿਰ।
ਗੁਰਪ੍ਰੀਤ ਕਿੱਧਰ ਆਉਂਦਾ ਉਹ ਭੈਣ ਨੇ? ਮੈਂ ਤੈਨੂੰ ਕਿਹਾ ਸੀ ਮੈਂ
ਲਾਰਾ ਲੂਰਾ ਤਾਂ ਨਹੀਂ ਲਾਇਆ ਇਹਨੂੰ?
ਵਾਹ ਓਏ ਕਾਲਿਆ ਤੇਰੇ,
ਚੱਲ ਤਾਂ ਖੜ ਜਾ।
ਕੀ ਹੋ ਗਿਆ?
ਕੀ ਹੋ ਗਿਆ ਬਾਈ?
ਮੈਨੂੰ ਕਹਿੰਦਾ ਤੇਰੇ ਨਾਲ ਮੈਂ ਰੇਹ ਪਵਾ ਕੇ ਆਊਂ ਪਹਿਲਾਂ ਤਾਂ ਕਹਿੰਦਾ ਇਹ ਕੁੱਟੀ ਤਾਂ ਜਾਂਦਾ ਇੱਥੇ, ਕਹਿੰਦਾ ਮੈਂ ਤਾਂ ਮਾਂ ਨੂੰ ਦਵਾਈ ਦਵਾ ਕੇ ਲਿਆਉਣਾ ਕਹਿੰਦਾ।
ਹਾਂ
ਆ ਦੇਖ ਅਮਰਜੀਤ ਬੈਠਾ ਮੂੰਹ ਤੇ, ਕਹਿੰਦਾ ਗੱਡੀ ਲੈ ਜੀ, ਠੰਡ ਵਾਲੀ ਆ ਬਾਈ।
ਆਹ ਘੰਟਾ ਹੋ ਗਿਆ ਮੈਨੂੰ।
ਮੈਂ ਬਾਈ ਕੋਈ ਕੋਈ ਨਹੀਂ ਗੱਡੀ ਗੁੱਡੀ ਇਹਦਾ ਕਾਲਾ ਗੱਪੀ ਹੈ, ਇਹਨੂੰ ਸਾਰਾ ਪਿੰਡ ਕਾਲਾ ਗੱਪੀ ਕਹਿੰਦੇ ਨੇ।
ਨਹੀਂ, ਆਹ ਘੰਟਾ ਹੋ ਗਿਆ ਪਹਿਲਾਂ ਮੈਂ ਭਾੜਾ ਪਹਿਲਾਂ ਤਾਂ ਇਹਦਾ ਫੋਨ ਬੰਦ ਕਰ ਲਿਆ ਕਹਿ ਕੇ ਮੈਂ ਰੋਟੀਆਂ ਪਕਵਾਤੇ, ਮੈਂ ਕਿਹਾ ਚੱਲ ਰੋਟੀ ਖਾ ਲੂਗਾ, ਮੈਂ ਕਿਹਾ ਚੱਲ ਰੇਹ ਪਾ ਕੇ ਆਉਣਾ ਹੈਗਾ। ਮੈਂ ਬੁੜੀਆਂ ਨੂੰ ਘਰੇ ਕਹਿ ਕੇ ਵੀ ਬੈਠਾ ਵੀ ਰੇਹ ਪਾ ਕੇ ਆਉਣੇ ਆ, ਆਪ ਇੱਥੇ ਲੈ ਤੇਰੇ ਨਾਲ ਤਾਂ ਕੁੱਟੀ ਜਾਂਦਾ ਇੱਥੇ ਆ ਕੇ ਬੈਠਾ।
ਓ ਯਾਰ ਬਾਈ ਮੇਰੀ ਗੱਲ ਸੁਣ, ਮੇਰੀ ਗੱਲ ਸੁਣ, ਇਹ ਮੁੱਕਰਦਾ ਤੇਥੋਂ ਡਰਦਾ।
ਇਹ ਬਾਜੀ ਦਾ ਮਾਰਾ ਦਾ ਗੱਪ ਮਾਰੀ ਜਾਂਦਾ ਇਹ, ਕੋਈ ਗੱਡੀ ਗੁੱਡੀ ਨਹੀਂ ਕਿਹਾ ਬਈ ਮੈਂ ਇਹਨੂੰ।
ਇਹਨੇ ਐ ਕਿਹਾ ਸੀ ਵੀ ਠੰਡ ਵਾਲੀ ਆ, ਨਮੂਨੀਆ ਹੋ ਜੂ, ਨਮੂਨੀਆ ਹੋ ਜੂ, ਗੱਡੀ ਲੈ ਜਾਈਏ, ਤਾਂ ਕਰਕੇ ਇੱਕ ਬਾਜੀ ਲਵਾ ਜਾ ਕਹਿੰਦਾ ਇਹ।
ਨਾ ਨਾ ਤੂੰ ਮੈਨੂੰ ਤਾਂ ਨਾਗ ਲਾਉਣਾ ਓਏ। ਕੋਈ ਨਾ
ਕਹਿੰਦਾ ਮੈਂ ਮੈਂ ਕਿਹਾ ਚੱਲ ਕੋਈ ਗੱਲ ਨਹੀਂ।
ਨਾ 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 ਕੋ
ਉਹ ਚੱਕ ਓਏ, ਤੂੰ ਭੈਣ ਦੀ ਗਦਾਰ ਆ ਬੰਦਾ, ਗਦਾਰ ਆ ਤੂੰ।
ਜਰਾ ਅਗਲੇ ਨੂੰ ਨਾ ਬਾਈ ਲਾਰਾ ਲਾਇਆ ਕਰ।
ਹਾਂ, ਨਾਲੇ ਤਾਂ ਮੈਨੂੰ ਬੁਰਾ ਪਵਾਤਾ, ਕਹਿੰਦਾ ਬਾਜੀ ਲਾ।
ਹੋਰ ਇਹੋ ਜਿਹਾ ਦੇ ਲੈ ਲੈ
ਹਾਂ,
ਠੰਡ 'ਚ ਰੋਟੀਆਂ ਪਕਾਉਣੀਆਂ ਸੌਖੀਆਂ ਪਈਆਂ ਕੁੜੀਆਂ ਨੂੰ।
ਨਾਲ ਤਾਂ ਮੈਨੂੰ ਦਿਖਾਦਾ ਇਹਦਾ। ਮੈਂ ਕੁਦਰਤੀ ਤਾਂ ਆ ਗਿਆ, ਮੈਂ ਕਿਹਾ ਮੈਂ ਕਿਹਾ ਚੱਲ ਦੇਖ ਆਉਣਾ, ਮੈਂ ਜੇ ਕੋਈ ਬੰਦਾ ਮਿਲ ਗਿਆ, ਬੰਦਾ ਹੀ ਨਹੀਂ ਮਿਲਿਆ ਯਾਰ ਕੋਈ। ਹੁਣ ਗਿਆਰਾਂ ਵਜੇ ਬੰਦਾ ਕਿਹੜਾ ਮਿਲੇ?
ਦੋਗਲਾ ਬੰਦਾ ਤਾਂ ਹੀ ਤੇਰੇ ਨਾਲ ਕੋਈ ਬਹਿੰਦਾ ਨਹੀਂ, ਦੋਗਲਾ ਬੰਦਾ ਤੂੰ ਅਮਰਜੀਤ। ਤੇਰੇ ਪਿੱਛੇ ਤਾਂ ਮੈਂ ਮਾੜਾ ਕਹਾਇਆ ਯਾਰ।
ਦੋ ਲੱਖ ਕਾਹਦਾ ਗਾ ਤੂੰ?
ਮਾੜਾ ਕਰ ਨਹੀਂ ਫਿਰ ਅਗਲੇ ਨੂੰ ਲਾਰਾ ਕਿਉਂ ਲਾਇਆ ਯਾਰ ਤੂੰ? ਅਗਲੇ ਫਿਰ ਕੰਮ ਕਰਾ ਕੇ ਨਾ
ਉਦਾਂ ਨਾ ਤੂੰ ਟਾਈਮ ਤੇ ਨਹੀਂ ਆਉਂਦੇ ਤੁਸੀਂ, ਬ- ਬ- ਮੈਂ ਉਰੇ ਬੈਠਾ ਰਹਿਣਾ ਠੰਡ 'ਚ ਯਾਰ।
ਉਹ ਤਾਂ ਹੀ ਤਾਂ ਸਾਰਾ ਦਿਨ ਛਿੱਤਰ ਖਾਂਦਾ ਉਹਦੇ ਪਿਓ ਤੋਂ ਯਾਰ।
ਹਾਂ
ਇਹ ਦੇ
ਉਹੀ ਤਾਂ ਗੱਲ ਹੈ ਯਾਰ, ਮੈਨੂੰ ਵੀ ਲਾਰਾ ਲਾ ਕੇ ਨਾਲੇ ਨਾਲ ਇੱਥੇ ਕੁੱਟੀ ਤਾਂ ਜਾਂਦਾ ਇੱਥੇ।
ਇਹ ਲਾਉਂਦਾ ਕਿਹਨੂੰ ਨਹੀਂ, ਹਰ ਇੱਕ ਨੂੰ ਲਾਰਾ ਲਾਉਂਦਾ ਇਹ।
ਹੂੰ ਮੈਂ ਤਾਂ ਜਾਨਾ ਫੋਨ ਕਰਕੇ ਆਪਦੇ ਸਹੁਰੀ ਜਾਨਾ, ਮੈਂ ਤੇਰੇ ਪਿੱਛੇ ਮੈਂ ਆਪਦੀ ਮੈਡਮ ਛੱਡੀ, ਉਹ ਲਿਆਉਣੀ ਸੀ ਭੈਣ ਦੀ, ਤੂੰ ਗਦਾਰ ਨਿਕਲ ਗਿਆ।
ਆ ਦੇ ਲੈ ਹੁਣ ਕਹਿੰਦਾ ਮੈਂ ਸਹੁਰੇ ਜਾਣਾ, ਨਾਲੇ ਜਾਂਦਾ ਨਹੀਂ, ਥੋੜਾ ਚਿਰ ਬਾਅਦ ਇੱਥੇ ਹੋ ਫਿਰ ਰਹਾ ਕੇ।
ਉਹ ਪਾਉ ਜਾ ਭੈਣ ਦੀ ਮਾਂ ਡਿੱਕੀ ਜਾਂਦੇ ਤੈਨੂੰ ਹੀਰਾ ਬਾਜਾ ਬਾਜਾ ਲਾਰੇ ਹੱਥੀ, ਹਰ ਇੱਕ ਨੂੰ ਲਾਰਾ ਲਾਉਂਦਾ ਇਹ।
ਉਹ ਕਾਲੇ ਤੋਂ ਕੀ ਮੰਗਦਾ ਹੁੰਦਾ, ਉਹਦਾ ਭਾਵੇਂ ਦਾ ਗੱਪੀ ਆ ਸਿਰੇ ਦਾ।
ਉਹ ਯਾਰ ਮੈਨੂੰ ਐ ਜਿਹਾ ਹੈ ਤਾਂ ਦੋ ਤਿੰਨ ਕੁ ਗੱਟੇ ਜਿਹੇ ਸੀਗੇ, ਮੈਂ ਕਿਹਾ ਵੀ ਚੱਲ ਪਵਾ ਆਊਗਾ।
ਅੱਛਾ, ਤੂੰ ਮੈਨੂੰ ਦੱਸ ਦਿੰਦਾ ਨਾ, ਉਹਦਾ ਗੱਪੀ ਆ, ਉਹਦਾ ਲਾਰਾ ਲਾਉਂਦਾ ਹਰੇਕ ਨੂੰ।
ਤੂੰ ਵਿਹਲਾ ਹੈ?
ਮੈਂ ਵਿਹਲਾ ਹੀ ਅੱਜ।
ਮੈਂ ਤਾਂ ਤੈਨੂੰ ਤਾਂ ਨਹੀਂ ਕਹਿੰਦਾ ਯਾਰ, ਮੈਂ ਤੇਰੇ ਚੱਲ ਪੜ੍ਹਾਈ ਦਾ ਕੰਮ ਆ, ਮੈਂ ਕਿਹਾ ਯਾਰ ਵੀ-
ਨਹੀਂ, ਮੈਂ ਤਾਂ ਛੁੱਟੀ ਆ ਹੁਣ ਦੋ ਦਿਨ।
ਅੱਛਾ, ਜੇ ਚੱਲ ਤੂੰ ਵਿਹਲਾ ਗਾ ਫਿਰ ਆਪਾਂ ਪਾਈ ਆਉਣੇ ਚੱਲ।
ਪਵਾਏ ਆਉਣਾ, ਚੱਲ।
ਹਾਂ ਚੱਲ ਠੀਕ ਆ।
ਹੋਰ ਉਰੇ ਕੰਮ ਨਿਬੇੜ ਯਾਰ।
ਹੋਰ ਆ ਉੱਥੇ ਖੇਤੀ ਪਈ ਆ ਰੇ, ਆਪਾਂ ਕੁਛ ਨੀ ਚੱਕਣਾ ਹੈਗਾ, ਕੱਲਾ ਬਸ ਮੋਟਰਸਾਈਕਲ ਚੱਲਾਂਗੇ ਆਪਾਂ।
ਬਸ ਚੱਲ ਫਿਰ।
ਠੀਕ ਆ।
ਚੱਲ। ਲੈ ਵੀ ਰੇ ਰੂਰਾ ਦਾ ਆਪਣਾ ਲੱਗਿਆ ਨਿਬੜ। ਜੇ ਕੋਈ ਹੋ-
ਹਾਂ ਬਸ ਆਹੀ ਰਹਿੰਦੀ ਸੀ ਯਾਰ, ਦੋ ਕੁ ਗੱਟਿਆਂ ਦੀ ਮਾਰ ਸੀਗੇ।
ਐਵੇਂ ਹੀ ਉਹਦੇ ਮਗਰ ਫਿਰਦਾ ਰਿਹਾ ਗੱਪੀ ਦੇ।
ਉਹ ਮੈਨੂੰ ਐ ਮੈਂ ਕੱਲਾ ਯਾਰ ਅੱਧਾ ਦਿਨ ਲੰਘ ਜਾਂਦਾ ਮੈਂ ਲੌਂਕੀ ਜਾਂਦਾ, ਤੇਰੇ ਨਾਲ ਆਪਾਂ ਨੂੰ ਐ ਮਿੰਟ ਹੀ ਥੋੜੇ ਲੱਗੇ ਆਪਾਂ ਨੂੰ।
ਇਹ ਜਿਹਾ ਨਿੱਕਾ ਮੋਟਾ ਕੰਮ, ਹੋਰ ਇਹੋ ਜਿਹਾ ਕੰਮ ਤਾਂ ਦੱਸ ਦਿਆ ਕਰ।
ਬੜਾ ਵੱਡਾ ਗੱਪੀ ਯਾਰ ਉਹਦਾ ਭਰਾਵਾ।
ਬਾਹਲਾ ਸਿਰੇ ਦਾ ਜੀ ਉਹ ਤਾਂ, ਪਤਾ ਤਾਂ ਹੈਗਾ ਤੈਨੂੰ।
ਹੋਰ ਯਾਰ ਆ ਮੇਰਾ ਹਲਕੜਾ ਨਾ ਤਿੰਨ ਦਿਨ ਲਈ ਫਿਰਦਾ ਰਿਹਾ ਮੈਨੂੰ ਦੇਖ ਲਾ।
ਅੱਛਾ, ਉਹਦਾ ਗੱਪੀ ਆ ਸਿਰੇ ਦਾ।
ਆ ਭਾਵੇਂ ਦੋ ਗੱਟੇ ਰੇਹ ਦੇ ਡਿਗਾਉਣੇ ਸੀ, ਉਹ ਵੀ ਨੀ ਡਿਗਾਉਣਾ ਦੇਖ ਲਾ।
ਹੂੰ, ਉਹਦਾ ਕੀ ਆ ਯਾਰ, ਉਹਦਾ ਗੱਪੀ ਆ।
ਉਹ ਉੱਥੇ ਹੀ ਫੇਰ ਜਾਊਗਾ ਦੇਖ ਲਿਓ, ਉਹ ਹੁਣ ਤਾਂ ਭੱਜ ਗਿਆ ਨਾ ਉੱਥੇ।
ਹਾਂ,
ਆ ਬਈ ਇਹ ਵੀ ਕੱਟ ਹੀ ਦੇ ਯਾਰ, ਮੈਂ ਕਹਿਣਾ ਹੁਣ ਕਣੀਆਂ ਜਿਹੀਆਂ ਪਈ ਜਾਂਦੀਆਂ ਨੇ, ਕੀ ਪਤਾ ਇਹਦਾ ਬਾਹਲੇ ਕਰਦੇ ਫਿਰ ਕਣਕ ਜੋ ਹੋ ਜੂਗੀ।
ਆਹੋ ਨੱਕਾ ਲਾਤਾ ਸੀਗਾ।
ਨੱਕੇ ਦਾ ਆਮ ਲੱਗੇ ਹੋਏ ਨੇ ਉਧਰੋਂ, ਨਹਿਰੀ ਪਾਣੀ ਨਾ ਕੋਈ ਛੱਡਦੇ ਆ ਜਿਹੜੀ ਗੱਲ ਆ।
ਹਾਂ ਹਨਾ ਉੱਤੋਂ। ਚੱਲ ਕੋਈ ਗੱਲ ਨੀ, ਆ ਭਈਆ ਦਾ ਦਿੱਤਾ ਮੈਂ ਕੱਟ ਹੈ ਤੇ
ਹੋਰ ਕੋਈ ਨੀ, ਮੈਂ ਆਪ ਵੀ ਆਜੂ ਹਿਸਾਬ ਚ ਕਦੇ ਆ, ਹੁਣ ਆਜੂ ਕੱਲ ਪਰਸੋਂ ਨੂੰ ਦੇਖ ਲਈ ਤੂੰ।
ਇਹਦਾ ਆਊਗਾ ਤਾਂ ਹੈਗਾ। ਆ ਬੋਰੀਆਂ ਜਿਹੀਆਂ ਧੋ ਲਾ, ਪੱਲੀਆਂ ਬਣਵਾਵਾਂਗੇ ਵਧੀਆ ਇਹਨਾਂ ਦੀਆਂ ਯਾਰ।
ਹੋਰ ਉਹ ਕਿਹੜੇ ਯਾਰ ਉੱਥੇ ਘਰੀ ਧੋ ਲੈਣੀਆਂ ਬੁੜੀਆਂ ਯਾਰ, ਕਾਹਨੂੰ ਪਾ ਠੰਡੇ ਪਾਣੀ ਜੋ ਕਰਦਾ ਹੁਣ।
ਹੈ ਕੁਛ ਨਹੀਂ ਹੁੰਦਾ।
ਹੋਰ ਆਇਆ ਨਾਲੇ ਚਾਹ ਚੂ ਪੀਨੇ ਯਾਰ ਦੇਖ ਕੇ, ਹੋਰ ਜੇ ਕੋਈ ਬਣਾਈ ਬੈਠੇ ਹੋਣਗੇ।
ਚੱਲ ਆ ਵੀ ਕਰ ਲੈ ਇਕੱਠੇ ਚਾਹ। ਹੋਰ ਆਪਣੀ ਤਾਂ ਕੋਈ ਚਾਹ ਵੀ ਨਹੀਂ ਲੈ ਕੇ ਆਇਆ ਹੈਗਾ। ਚੱਲ ਫਿਰ ਚੱਲੀਏ ਯਾਰ। ਲਿਆ ਫੜਾ ਕੇ ਫਿਰ ਗੱਟੇ ਜੇ ਧਰੀਏ ਅੰਦਰ ਇਹ ਨਾ
ਹੋਰ ਇੱਥੇ ਹੀ ਟੰਗਦੇ ਯਾਰ ਤਾਂ।
ਹੈ ਲਾ ਕੇ ਨਾ ਚੱਲੀਏ।
ਹੋਰ ਘਰੇ ਵਾਧੂ ਪਏ ਆ।
ਹਾਂ, ਉਰੀ ਰੱਖ ਜਾਂਦੇ ਆ।
ਆਇਆ ਬਾਹਰ ਆ ਭੇੜ ਦੇ, ਕੋਈ ਗੱਲ ਨੀ, ਬਹਿਨੇ ਦਸ ਮਿੰਟ ਆ ਜਾ।
ਲਾ ਲਾਵਾਂਗੇ ਉਰੇ ਹਲੇ।
ਹੋਰ ਆ ਜਾ ਬਹਿ ਜਾ, ਘਰੇ ਕੀ ਕਰਾਂਗੇ ਯਾਰ।
ਉਹ ਬਾਈ ਨੇ ਘਰੇ ਵੀ ਕੀ ਕਰਾਂਗੇ ਯਾਰ। ਆ ਇੱਥੇ ਮਾਰ ਕੱਪੜਾ ਕਿਰਾ।
ਇਹ ਵੀ ਸਾਫ਼ ਜਿਹਾ ਕਰਨ ਵਾਲਾ ਹੋਇਆ ਪਿਆ ਯਾਰ।
ਹੂੰ, ਹੋਰ ਚੱਲ ਹੋਰ ਸੁਣਾ ਫਿਰ।
ਵਧੀਆ।
ਹੈਂ,
ਫਿਰ ਤੂੰ ਕਾਲਜ ਕੂਲਜ ਜਾਂਦਾ ਹੁੰਦਾ, ਉੱਥੇ ਕੋਈ ਕੀ ਮਾਹੌਲ ਮੂਲ ਆ ਉੱਥੇ?
ਮਾਹੌਲ ਤਾਂ ਇੱਕ ਨੰਬਰ ਹੀ ਆ ਜਮਾ, ਬਾਹਲੇ ਨਜ਼ਾਰੇ ਨੇ ਉੱਥੇ ਤਾਂ ਭੈਣ। ਪੱਕੀ ਗੱਲ
ਤੁਸੀਂ ਤਾਂ ਫਿਰ ਛੁੱਟੀਆਂ 'ਚ ਪਛਤਾਉਂਦੇ ਹੋਵੋਗੇ ਨਾ।
ਹਾਂ। ਮਹਾ ਜਿੱਦੇ ਛੁੱਟੀ ਹੋਈ ਤਾਂ ਦਿਨ ਹੀ ਨਹੀਂ ਲੰਘਦਾ ਘਰੇ ਤਾਂ। ਹੋਰ ਹੁਣ ਕੱਲ ਤੈਨੂੰ ਮੈਂ ਦਿਖਾਉਣਾ ਆ ਦੇਖ।
ਉਹ ਬਣੀ ਕੋਈ ਗੱਲਬਾਤ? ਦਿਖਾ ਯਾਰ ਕੋਈ।
ਉੱਥੇ ਪੜਨ ਕਿਹੜਾ ਜਾਂਦੇ ਆ ਯਾਰ ਅਸੀਂ।
ਸਾਡਾ ਤਾਂ ਭਰਾ ਹੁਣ ਟਾਈਮ ਟੱਪਦਾ ਰਹਿੰਦਾ ਹੁਣ ਤਾਂ, ਮੈਨੂੰ ਦੱਸਾਂ ਗੱਲ।
ਤੁਹਾਡਾ ਤਾਂ ਉਦੋਂ ਉਦੋਂ ਉਮਰ ਵੀ ਤੁਹਾਡੀ ਤਾਂ ਗੱਲਾਂ ਹੋਰ ਹੁੰਦੀਆਂ ਸੀ, ਸਾਡੇ ਵੇਲੇ ਤਾਂ ਹੁਣ ਬਾਹਲਾ ਕੰਮ ਹੋਇਆ ਪਿਆ। ਆਹ ਦੇਖ ਤੈਨੂੰ ਮੈਂ ਦਿਖਾ।
ਸਾਡੇ ਤਾਂ ਭੈਣ ਦੇ ਯਾਰ ਮਾਸਟਰ ਹੀ ਕੁੱਟੀ ਜਾਂਦੇ ਰਹਿੰਦੇ ਸੀ ਸਾਨੂੰ ਤਾਂ।
ਸਹੀ ਗੱਲ ਆ, ਸਾਡੇ ਵੇਲੇ ਨਜ਼ਾਰੇ ਨੇ ਨਾ ਹੁਣ ਭੈਣ ਦੀ ਨਾਲ ਹੀ ਉੱਥੇ ਮੈਡਮਾਂ ਦੇ ਵੀਡੀਓ ਬਣਾਈ ਜਾਂਦੇ ਰਹਿੰਦੇ ਆ।
ਹੋਰ ਭੈਣ ਦੇ ਸਾਨੂੰ ਤਾਂ ਹੱਥ ਖੜੇ ਕਰਾਈ ਰੱਖਦੇ ਸਾਰਾ ਦਿਨ।
ਆ ਦੇ
ਕਿਹੜੇ ਆਸ਼ਕੀ ਉਸ਼ਕੀ ਵਾਲੇ ਤਾਂ ਦਿਨ ਹੀ ਨਹੀਂ ਸੀ ਉਦੋਂ ਕਿਤੇ ਦੇਖੇ।
ਤੂੰ ਸਹੀ ਗੱਲ ਆ, ਤੈਨੂੰ ਮੈਂ ਦਿਖਾਉਣਾ ਬੰਦਾ ਸਹੇਲੀ ਆ ਮੇਰੀ।
ਕਿਹੜੇ ਪਿੰਡੋਂ ਓਏ?
ਇੱਥੋਂ ਹੀ ਲੱਗ ਗਏ ਆਪਣੇ ਆ ਦੇ ਘੈਂਟ ਆ ਨਾ।
ਹਾਂ, ਉਹ ਤਾਂ ਗੱਲ ਹੀ ਬਹੁਤ ਤਕੜੀ ਹੈ ਤਾਂ ਪੂਰੀ।
ਹੂੰ ਪੂਰੀ ਆ ਨਾ। ਵਿਆਹ ਵਿਆਹ ਕਰਾਵਾਂਗੇ,
ਹਾਂ, ਵਿਆਹ ਵੂ ਨਹੀਂ ਕਰਾਉਣਾ ਇਹਨੂੰ? ਕਦੋਂ ਕਰਾਏਗਾ?
ਕਰਦੇ ਆਂ ਗੱਲਬਾਤ ਘਰੇ ਯਾਰ, ਵਿਚੋਲੇ ਹੀ ਬਣ ਜਾ।
ਫਿਰ ਮੈਨੂੰ ਦੱਸਣਾ ਫੇਰ ਹੀ ਬਣਾਂਗੇ ਕਿਸੇ ਪਾਸੇ, ਜੇ ਕੋਈ ਮੰਨ ਲਾ ਰਾਹ ਉੱਤਰ ਮਿਲੂਗਾ।
ਹੂੰ ਉਹ ਯਾਰ ਬਸ ਮੈਂ ਤਾਂ ਹਾਂ ਹੀ ਨਹੀਂ ਕਿਸੇ ਕੋਲੇ ਕਹਿਣਾ ਹੁੰਦਾ ਅੱਜ ਕੱਲ।
ਉਹ ਹੁਣ ਤਾਂ ਅੱਜ ਕੱਲ ਸਾਰਾ ਕੁਝ ਚੱਲੀ ਜਾਂਦਾ ਯਾਰ।
ਚੱਲੀ ਤਾਂ ਜਾਂਦਾ, ਫਿਰ ਵੀ ਮੈਨੂੰ ਐਂ ਜਿਹਾ ਲੱਗਦਾ ਹੁੰਦਾ ਯਾਰ ਵੀ ਭਾਂ ਦਾ ਯਾਰ ਕਿਤੇ ਊਂ ਨਾ ਮੁੱਦਾ ਪਾ ਲੈਣ।
ਨਾ ਨਾ ਨਾ, ਇਹੋ ਜਿਹੀ ਗੱਲ ਕਿੱਥੇ ਹੁਣ ਤਾਂ ਭਰਾਵਾ, ਉਹੀ ਗੱਲ ਆ, ਮਾਂ ਪਿਓ ਵੀ ਹੁਣ ਤਾਂ ਉਹੋ ਜਿਹੇ ਹੋ ਗਏ ਹੁਣ ਤਾਂ, ਕਿਉਂਕਿ ਅਗਲਾ ਕਹਿੰਦਾ ਵੀ ਜੇ ਭੱਜ ਗਈ ਫੇਰ ਵੀ ਕਰਾਂਗੇ।
ਹੈਂ। ਹੂੰ
ਜੇ ਕੁੜੀ ਤੇਰੇ ਹੱਕ 'ਚ ਖੜੀ ਆ ਫੇਰ ਤਾਂ ਦੇ ਕੁਛ ਵੀ ਨਹੀਂ ਹੈ ਮੂਹਰੇ ਆਉਂਦਾ ਤੇਰੇ ਨਾਲ।
ਕੁੜੀ ਤਾਂ ਹੱਕ 'ਚ ਹੀ ਆ। ਉਹ ਦੇਖ ਉਹਨਾਂ ਦਾ ਜੀਤੇ ਕਾ ਦਰਸ਼ਨ ਨਹੀਂ ਲੈ ਗਿਆ ਭਜਾ ਕੇ, ਉਹ ਵੀ ਲਈ ਗਿਆ।
ਹਾਂ, ਹੋਰ ਉਹ ਵੀ ਲਈ ਗਿਆ ਦੇਖ।
ਉਹ ਉਸੇ ਨੂੰ ਦੇਖ ਕੇ ਤਾਂ ਮੇਰਾ ਐਂ ਜਿਹਾ ਹੌਸਲਾ ਜਿਹਾ ਪੈ ਗਿਆ, ਮੈਂ ਕਿਹਾ ਯਾਰ ਵਿਆਹ ਕਰਾ ਦੇ।
ਉਹਨਾਂ ਮੰਨ ਜਾਣਗੇ, ਭਿਉਣ ਭਿਉਣ ਵਾਲੀ ਤਾਂ ਲੋੜ ਹੀ ਨਹੀਂ, ਮੰਨ ਜਾਣਗੇ।
ਹੈਂ ਤੂੰ ਗੱਲ ਕਰੀਂ ਘਰੇ, ਨਾਲੇ ਤੂੰ ਸੋਚ ਨਾਲੇ ਭਰਜਾਈ ਕਹਿ, ਦੋਨੇ ਜਾਣੇ ਸਾਡੇ ਘਰੇ ਜਾ ਕੇ ਆਇਓ।
ਮੈਂ ਜਾ ਕੇ ਆਊਂ ਤੇਰੇ ਡੈਡੀ ਕੋਲੇ।
ਹੈਂ ਜਾ ਕੇ ਆਏਂ ਨਾ ਦੱਸੀ ਹਾਂ ਸਿੱਧਾ।
ਹੋਰ ਪਹਿਲਾਂ ਤਾਂ ਤੇਰੇ ਵਾਲੇ ਡੈਡੀ ਨੂੰ ਨਾ ਮੈਂ ਨਹੀਂ ਕਹਿੰਦਾ ਹੈਗਾ, ਸਿੱਧਾ ਨਹੀਂ ਮੈਂ ਕਹਿੰਦਾ, ਮੈਂ ਕਹੂੰਗਾ ਮੇਰੇ ਹੱਥ 'ਚ ਕੋਈ ਰਿਸ਼ਤਾ।
ਹੂੰ ਹਾਂ ਕਹਦੇ ਮੁੰਡਾ ਵਿਆਹੁਣ ਵਾਲਾ, ਵਿਆਹ ਦੀਏ ਚਾਚਾ, ਪੁੱਛੀ ਤੂੰ।
ਹੋਰ ਹੋਰ ਹੋਰ
ਹੂੰ ਨਜ਼ਾਰੇ ਦਾ ਬਾਲੇ ਭਰਾਵਾ, ਮੈਂ ਜਿੱਦੇ ਛੁੱਟੀ ਉਹਦਾ ਦਿਨ ਹੀ ਨਹੀਂ ਲੰਘਦਾ ਮੇਰਾ ਤਾਂ।
ਹੋਰ ਨਜ਼ਾਰੇ ਲੈਨੂੰ ਫਿਰ ਤਾਂ ਨਾ ਓਏ। ਹੋਰ ਮੈਨੂੰ ਤਾਂ ਭੈਣ ਦਾ ਕਾਲੇ ਹੀ ਲਾਰੇ ਲਾਈ ਜਾਂਦਾ ਤੀਵੀਆਂ ਵਾਂਗੂ ਦੇਖ ਲਾ।
ਉਹ ਕਾਲਾ ਦਾ ਗੱਪੀ ਆ ਯਾਰ ਸਿਰੇ ਦਾ।
ਇਹਨਾਂ ਦਾ ਤੀਵੀਂ ਨੀ ਲਾਰੇ ਲਾਰੂ ਲਾਉਂਦੀ ਜਿੰਨਾ ਮੈਨੂੰ ਕਾਲਾ ਲਾਉਂਦਾ ਦੇਖ ਲਾ।
ਸਹੀ ਗੱਲ ਆ।
ਮੈਂ ਕਦੇ ਨੀ ਕੰਜਰ ਨੂੰ ਦੇਖ ਲਾ ਇੱਕ ਵੀ ਕਦੇ ਮੈਂ ਜਵਾਬ ਦਿੱਤਾ ਹੋਵੇ, ਮੈਂ ਪਹਿਲੇ ਬੋਲ ਤੋਂ ਤੁਰ ਪੈਣਾ।
ਉਹ ਮੈਂ ਤਾਂ ਦੇਖਿਆ ਤੂੰ ਤਾਂ ਮਨ ਨਾਲ ਨਿੱਕੇ ਨਿੱਕੇ ਕੰਮ ਕਾਲੇ ਨਾਲ ਭਾਵੇਂ ਸਾਰਾ ਦਿਨ।
ਉਹ ਮੈਂ ਸਾਰੇ ਹੀ ਕਰਾਉਣਾ ਉਹਦੇ ਨਾਲ, ਆਪ ਦੇਖ ਲਾ, ਆਪ ਇੱਕ ਦਿਨ ਆਪ ਮੈਂ ਇੱਕ ਦਿਨ ਕਹਿਣਾ ਉਹਨਾਂ ਉੱਦੀ ਦੇਖ ਲਾ ਭੱਜਿਆ ਦੇਖ ਲਾ।
ਹਾਂ ਆਪਣੇ ਪਿੰਡ 'ਚ ਬਾਹਲਾ ਮਰਨ। ਹੂੰ ਆਹ ਦੇਖ ਲੈ ਉੱਥੇ ਕਿਵੇਂ ਭੱਜ ਕੇ ਆਇਆ।
ਮੈਨੂੰ ਸਿੱਧਾ ਕਹਿੰਦਾ ਵੀ ਮੇਰਾ ਅੱਜ ਜੀ ਨਹੀਂ ਕਰਦਾ ਯਾਰ ਕੰਮ ਕਰਨ ਨੂੰ, ਮੈਂ ਜਮਾ ਨਹੀਂ ਸੀ ਕਹਿੰਦਾ ਉਹਨੂੰ। ਜਿੱਥੇ ਇੰਨੇ ਦਿਨ ਲੰਘ ਗਏ ਸੀ, ਇੱਕ ਦਿਨ ਹੋਰ ਲੰਘ ਜਾਂਦਾ ਰਹੇ ਇਹਨੂੰ, ਹੋਰ ਕੀ ਸੀਗਾ।
ਇੱਕ ਦਿਨ ਹੋਰ ਸਹੀ। ਹੁਣ ਕਹਿੰਦਾ ਕਿ ਮੈਂ ਜਨਾਨੀ ਲੈਣ ਜਾਂਦਾ, ਨਾਲੇ ਗਿਆ ਨਹੀਂ ਹੋਣਾ, ਦੇਖੀ ਗਿਆ ਨਹੀਂ ਹੋਣਾ।
ਉਹ ਉੱਥੇ ਹੀ ਹੋਊਗਾ, ਉੱਥੇ ਹੀ ਬੈਠੂ ਜਾ ਕੇ, ਉਹ ਗੇੜਾ ਦੇ ਕੇ ਕਿਹੜਾ ਉਹ ਆਕੜਦਾ ਆ, ਤੈਨੂੰ ਦੱਸੀ ਦਿੰਦਾ ਗੱਲ, ਉੱਥੇ ਹੀ ਬੈਠੂ।
ਹੂੰ ਉਹਦਾ ਪਤਾ ਮੈਨੂੰ।
ਚੱਲੀਏ ਫਿਰ ਹੁਣ ਆਪਾਂ ਚੱਲੀਏ,
ਹਾਏ ਕਿਹੜਾ ਬੈਠੇ ਸੀ ਯਾਰ ਕਿ ਚੱਲ ਗਏ।
ਹੁਣ ਤਾਂ ਧੁੱਪ ਜਿਹੀ ਵੀ ਕੱਢ ਲਿਆ ਭੈਣ ਦਾ ਠੱਕਾ ਚੱਲਦਾ ਹਨਾ, ਹਵਾ ਜਾਂਦੀ ਹੈ ਵੀ।
ਹੂੰ ਚੱਲ ਠੰਡੇ ਹੋ ਗਏ ਹੱਥ ਪੈਰ ਯਾਰ ਜਾ ਕੇ ਨਾ, ਨਾਲੇ ਤਾਂ ਮੈਂ ਥੋੜਾ ਜਿਹਾ ਦਾੜੀ ਦੂੜੀ ਕਟਾਉਣੇ ਕੱਲ ਨੂੰ, ਫਿਰ ਜਾਣਾ ਤੈਨੂੰ ਪਤਾ ਕਾਲਜ।
ਅੱਛਾ।
ਹੂੰ ਕਰਾ ਲਈਏ ਮੱਛਾਂ ਮੱਛਾਂ ਲੋਟ।
ਹਾਂ, ਹੋਰ ਕਰਾ ਲਾ।
ਚੱਲੀਏ ਫਿਰ ਮੈਂ।
ਹਾਂ, ਚੱਲ ਚੱਲੀਏ।
ਚੱਲ ਫਿਰ ਮੈਂ ਲਾਵਾਂ ਲਾਵਾਂ ਜਾਂਦਾ ਕਿ ਛੇੜ ਮੋਟਰਸਾਈਕਲ।
ਹਾਂ, ਲਾ ਕੇ ਚੱਲ।
ਮੈਂ ਗੁਰਪ੍ਰੀਤ ਜਗੜੇ ਨੂੰ ਲਈ ਫਿਰਦਾ ਓਏ। ਬਲਜੀਤ ਆ, ਊਂ ਤਾਂ ਕਹਿੰਦਾ ਮੇਰੇ ਚਾਚੇ ਕਹਿੰਦਾ ਮੇਰੀ ਬਣਦੀ ਨਹੀਂ। ਚੱਲ ਸ਼ੁਕਰ ਆ ਮਾਲਕ ਦਾ, ਕੱਲ ਨੂੰ ਸਾਲਾ ਤੰਗ ਤਾਂ ਨਹੀਂ ਕਰੂਗਾ, ਅੱਜ ਨਿਮੇੜ ਜਾਣਗੇ ਪਰਾਂ, ਨਹੀਂ ਕੱਲ ਨੂੰ ਕਾਵਾ ਕਰਦਾ। ਕਿਤੇ ਦੇਖ ਵੀ ਨਾ ਲਵੇ ਆ ਕੇ ਗਲ ਪੈ ਜੇ, ਇੱਥੇ ਬਹਿ ਜਾਂਦੇ ਇਹਨਾਂ ਦੀ ਓਟ 'ਚ। ਤੂੰ ਇੱਥੇ ਭਾਂਦਾ ਦੋਗਲਾ ਬੈਠਾ ਮੇਰਾ ਸਾਲਾ ਮੂਹਰੇ ਆਇਆ ਬੈਠਾ ਓਏ, ਦੋਗਲਾ ਬੰਦਾ ਮੂਹਰੇ ਰਹਿੰਦਾ, ਇੱਥੇ ਵੀ ਮੇਰੀਆਂ ਚੁਗਲੀਆਂ ਕਰਦਾ ਹੋਊਗਾ।
ਅੱਜ ਤਾਂ ਭਾਈ ਜੀ ਬੜੀ ਠੰਡਾ ਹਵਾ ਚੱਲਦੀ ਠੰਡੀ ਹਨਾ।
ਆਹ ਕਾਲਾ ਗੱਪੀ ਵੀ ਆ ਗਿਆ।
ਹੈਂ ਹੋਰ
ਸਿਖਾਇਆ ਤਾਂ ਪਹਿਲੇ ਤੁਹਾਨੂੰ ਤਾਂ, ਇਹਦਾ ਨਾਂ ਦੋਗਲਾ ਬੰਦਾ ਇਹਦਾ ਨਾਂ।
ਹਾਂ। ਅੱਛਾ।
ਹਾਂ
ਮੇਰਾ ਮੇਰੀ ਗੱਲ ਸੁਣ ਬਾਈ, ਹੁਣ ਤੈਨੂੰ ਪਤਾ ਇਹਦਾ ਸਾਰਾ ਪਿੰਡ ਆਪਣਾ ਕਹਿੰਦਾ ਨਾ ਵੀ ਇਹ ਗੱਪੀ ਹੈ ਇਹ ਹੈ, ਇਹਦਾ ਮਿੰਟ ਮਿੰਟ ਤੇ ਪੈਰ ਮਾਰਦਾ, ਮਿੰਟ ਤੇ ਬੰਦੇ ਨੂੰ ਚੂਤੀਆ ਬਣਾ ਦਿੰਦਾ ਇਹ।
ਹਾਂ ਹਾਂ ਕਹਿੰਦਾ ਤਾਂ ਹੈਗਾ। ਹਾਂ,
ਪਿੰਡ ਦਾ ਕੀ ਆ ਯਾਰ, ਤੂੰ ਤਾਂ ਮੇਰਾ ਮਿੱਤਰ ਸੀ ਭਈ, ਨਾਲ ਦਾ ਬੰਦਾ ਤਾਂ ਨਹੀਂ ਕਹਿੰਦਾ ਹੁੰਦਾ, ਤਾਂ ਇਹ ਦੱਸ, ਯਾਰ ਦੋਸਤ ਤਾਂ ਨਹੀਂ ਕਹਿੰਦਾ ਹੁੰਦਾ, ਲੋਕ ਤਾਂ ਕਹਿੰਦੇ ਹੁੰਦੇ ਆ।
ਮਿੱਤਰ ਮੇਰੀ ਗੱਲ ਸੁਣ, ਮੇਰੀ ਗੱਲ ਸੁਣ ਸਿਰਿਆ, ਜਦੋਂ ਕੋਈ ਨਹੀਂ ਲਾਰਾ ਨਾ ਲਾਓ ਤੇ ਜਦੋਂ ਹੁਣ ਮਿੱਤਰ ਇਹ ਮਿੱਤਰ ਵਾਲੀ ਕੀ ਗੱਲ ਰਹਿ ਗਈ ਯਾਰ, ਜਦੋਂ ਬੰਦੇ ਨੂੰ ਲਾਰੀ ਲਾਤਾ।
ਸਾਰਾ ਪਿੰਡ ਹੀ ਕਹੀ ਜਾਂਦਾ ਹੈ। ਹਾਂ, ਤੈਂ ਕਰਨਾ ਸੀ ਰੇਹਣੇ ਹੁਣ ਸੀ।
ਉਹ ਮੈਂ ਤਾਂ ਉਹ ਹੋਲ ਜਾਣਾ ਸੀ ਕਿਸੇ ਪਾਸੇ, ਰੇਹ ਤਾਂ ਉਹਨੇ ਗੁਰਪ੍ਰੀਤ ਨੇ ਖੰਡਾਉਣੀ ਸੀ, ਉਹਨੂੰ ਕਹਿੰਦਾ ਮੈਂ ਉਹ ਬਹੂ ਉਹ ਕਰਦਾ, ਸੱਚ ਮਾਂ ਢਿੱਲੀ ਹੋਈ ਹੈ, ਮਾਂ ਨੂੰ ਦਵਾਈ ਦਵਾ ਕੇ ਲਿਆਉਣਾ, ਪਤਾ ਨਹੀਂ ਦਵਾ ਕੇ ਲਿਆ ਪਤਾ ਨਹੀਂ ਨਾ।
ਅੱਛਾ।
ਫਿਰ ਉਹਦੇ ਤੇ ਅਸੀਂ ਤਾਸ਼ ਕੱਢਣ ਲੱਗ ਗਏ, ਫੋਨ ਕੱਢ ਕੇ ਫੋਨ ਜਰਕਦੇ ਨੇ, ਮੈਂ ਤਾਂ ਬੌਟੀ ਨੂੰ ਲਿਆਉਣਾ ਸੌਰੀ ਜਾਂਦਾ ਪਤਾ ਨਹੀਂ।
ਹਾਂ,
ਤੇਰੇ ਨਾਲ ਤਾਂ ਨਹੀਂ ਕਦੇ ਕਰਿਆ ਯਾਰ, ਲੋਕਾਂ ਨਾਲ ਕੁਛ ਕਰਿਆ ਅਮਰਜੀਤ, ਤੇਰੇ ਨਾਲ ਕਿੱਦੇ ਕਰਿਆ ਕਹੇ?
ਨਾ ਬਹੁਤੀ ਲੈਣ ਗਿਆ।
ਲੈ ਬੌਟੀ ਕਿਹੜੀ
ਉਹ ਤਾਂ ਆਪੇ ਛੱਡ ਕੇ ਜਾਣਗੇ। ਤਾਂ ਮੇਰੀ ਗੱਲ ਸੁਣ, ਜਿਹੜਾ ਬੰਦਾ ਨਾਲ ਖਾਂਦਾ ਪੀਂਦਾ ਉਹ ਤਾਂ ਨਹੀਂ ਕਹਿੰਦਾ ਹੁੰਦਾ।
ਪਹਿਲਾਂ ਤਾਂ ਕਹਿੰਦਾ ਮੈਂ
ਦੇਖ ਯਾਰ, ਨਾਲ ਖਾ ਪੀ ਕੇ ਮੇਰੀ ਕੋਈ ਉਹ ਕਰਦਾ, ਇਹ ਨਖੇਦੀ ਕਰਦਾ।
ਉਹ ਨਹੀਂ ਕਹਿੰਦਾ।
ਭਾਈ ਜੀ ਨਹੀਂ, ਮੇਰੀ ਗੱਲ ਸੁਣੋ, ਚੱਲ ਖਾ ਪੀ ਲਿਆ ਬੰਦਾ ਹੁਣ, ਚੱਲ ਇਹ ਮੇਰਾ ਯਾਰ ਮਿੱਤਰ ਹੈ, ਮੈਨੂੰ ਤਾਂ ਸੱਚ ਦੱਸ ਦੇ
ਪਿੰਡ ਦਾ ਕੀ ਆ, ਪਿੰਡ ਕਹੀ ਜਾਵੇ
ਹਾਂ ਹਾਂ
ਹੈ ਵੀ ਆਹ ਗੱਲਬਾਤ ਹੈ ਯਾਰ, ਹੋਰ ਦੂਜੇ ਬੰਦੇ ਦਾ ਚੂਤੀਆ ਬਣਾ ਦਿੰਦਾ ਇਹ, ਬਣਾਉਂਦਾ ਹੈ ਮਿੰਟ ਤੇ।
ਹਾਂ,
ਹੈ
ਬਣਾਉਂਦਾ ਹੈ, ਸਹੀ ਗੱਲ।
ਹਾਂ
ਓਏ, ਉਹ ਤਾਂ ਛੱਡ ਤੂੰ ਤੇ ਕਿੰਨਾ ਨਜ਼ਾਰਾ ਦੇਖ, ਠੰਡ ਚ ਚਾਹ ਲਿਆ ਬਣਾ ਕੇ, ਚਾਹ ਨੂੰ ਜੀ ਕਰਦਾ ਸਾਰਿਆਂ ਦਾ, ਤਾਏ ਹੋਰਾਂ ਦਾ। ਦੇਖ ਚਾਹ ਲਿਆ ਕਰਾ।
ਇਸ ਤਾਂ ਪੀ ਲਈ ਬਾਈ, ਇਹ ਤਾਂ ਇਹ ਤਾਂ ਬਣਾ ਕੇ ਪੀ ਲਈ ਖੇਤ, ਤੂੰ ਰਹਿ ਗਿਆ, ਤੂੰ ਪਹਿਲਾਂ ਅੱਜ ਦਾ ਪੀ ਲੈਂਦਾ। ਐਂ ਕਰ ਜਾਂ ਤੂੰ ਜਾ, ਤੇਰੇ ਵਾਲੀ ਮਾਂ ਤੋਂ ਕਰਾਵਾ ਕੇ ਲਿਆ ਲੌਂਗ ਲੈ।
ਅੱਜ ਵੀ ਤੇਰੀ ਵਾਰੀ ਆ, ਤੂੰ ਲਿਆ।
ਹੈ ਕਾਲੇ ਦੀ ਵਾਰੀ ਹੈ ਨਾ, ਮੇਰੀ ਵਾਰੀ ਕਾਲੇ ਦੀ, ਕਾਲੇ ਦੀ ਵਾਰੀ ਹੈ ਬਾਈ।
ਮੈਂ ਮੇਰੀ ਵਾਰੀ ਆ, ਮੇਰੀ ਵਾਰੀ ਆ,
ਨਾ ਭਾਈ ਇਹਦੀ ਵਾਰੀ ਹੈ ਕਾਲੇ ਦੀ, ਜਾਂ ਬੇਬੇ ਤੋਂ ਕਰਵਾ ਕੇ ਲਿਆ ਲੌਂਗ ਲੈ ਜਿਹੜੀ।
ਹਾਂ,
ਮੈਂ ਤਾਂ ਲਿਆਉਂ, ਮੈਂ ਤਾਂ ਤਾਇਆ ਪੁੱਛ ਲਾ, ਸਾਡੇ ਘਰੇ ਜਾਂਦਾ ਪਹਿਲਾਂ ਚਾਹ ਫੜਾਉਂਦੇ ਆ ਇਹਨੂੰ।
ਉਹ ਕਿਹੜਾ ਦਿਨਾ ਤੂੰ ਕੱਪ ਦੁੱਧ 'ਚ ਪੱਤੀ ਪਾ ਕੇ ਜਾਣਦਾ ਮੈਂ ਤੈਨੂੰ।
ਲੈ ਦਿਖਾ ਦਿੰਨਾ। ਲੈ ਫਿਰ ਐਂ ਕਰੋ ਜੀ, ਸ਼ਰਤ ਲਾਓ ਪੰਜ ਪੰਜ ਹਜ਼ਾਰ ਦੀ, ਜੇ ਅੱਜ ਨਾ ਡੋਲੂ ਭਰਾ ਕੇ ਲਿਆ ਮੇਰੀ ਮਾਂ ਤੋਂ,
ਪੰਜ ਹਜ਼ਾਰ ਰੁਪਏ ਜੇਬ 'ਚ ਹੈਗਾ
ਹੋਵੇ ਨਾ ਹੋਵੇ ਯਾਰ, ਕਿਤੋਂ ਮਰਜ਼ੀ ਕਰਾ, ਦੋ ਬੰਦੇ ਮੂੰਹ ਤੇ ਸ਼ਰਤ ਲਾ।
ਫਿਰ ਇਹ ਇਹ ਫਿਰ ਸ਼ਰਤ ਲਾ ਦੀ ਕਾਹਦੀ ਹੈ?
ਚੱਲ ਲਾ, ਲੈ ਜੀ ਸ਼ਰਤ ਲਵਾਇਓ, ਚੱਲ ਆ ਲਾ ਸ਼ਰਤ,
ਆਏ ਆਏ ਨਾ ਆਏ ਸ਼ਰਤ ਮੈਂ ਤਾਂ ਲਾਉਂਦਾ ਨਹੀਂ, ਜਾ ਪੈਸੇ ਦਾ ਪਹਿਲਾਂ ਜਾ ਆਏ ਕਹੇ ਤੂੰ ਮੋਬਾਈਲ ਮੋਬਾਈਲ ਦੀ ਸ਼ਰਤ ਮੈਂ ਹੁਣ ਲਿਆਉਣਾ ਡੋਲੂ ਹਾਂ
ਉਹ ਲਾ ਹਾਂ ਚੱਕ, ਹਾਂ ਮੋਬਾਈਲ ਵੀ ਵੱਧ ਦੀ ਆ, ਮੋਬਾਈਲ ਤਾਂ ਲਾ ਸ਼ਰਤ ਲਾ, ਬਸ ਲੱਗ
ਲਿਆ ਡੋਲੂ
ਚੱਲ ਲਿਆ, ਠੀਕ ਆ ਬਸ
ਆਵਾਂ ਪੰਜ ਮਿੰਟਾਂ ਚ ਡੋਲੂ ਭਰਾ ਕੇ ਆ ਗਿਆ,
ਇਹ ਫਿਰ ਇਹਨੇ ਕਿਹੜਾ ਆਉਣਾ ਹੈ?
ਹੋ ਗਈ ਗੱਲ ਹੁਣ।
ਬਸ ਆ ਗਿਆ।
ਹਾਂ ਹੋ ਗਈ ਹੈਂ
ਹਾਂ ਤੇਰੇ
ਲਿਆ।
ਲਿਆ ਫਿਰ ਦੇਖ ਕਰਾ ਕੇ ਹੈਂ।
ਵਾਂਗੂ ਦੋਗਲਾ ਨਹੀਂ। ਇਹ ਤੋਂ ਬਾਅਦ ਗੱਪੀ ਕਹਿਣਾ ਹਟ ਜਾਓਗੇ,
ਹਾਂ, ਫੇਰ ਨਹੀਂ ਕਹਿੰਦੇ।
ਅਸੀਂ ਤਾਂ ਕਹਿਣਾ ਹਟ ਜਾਂਗੇ ਪਿੰਡ, ਅਸੀਂ ਧੋ ਦਾਂਗੇ ਦੁੱਧ ਵਾਂਗੂ ਧੋ ਦਾਂਗੇ।
ਗੱਪੀ ਵਾਲਾ ਦਾਗ ਧੋ ਦਿਓ ਬਸ। ਠੀਕ ਆ, ਹਾਂ
ਗੱਲ ਸੁਣ, ਇਹ ਤਾਂ ਤੈਨੂੰ ਸੱਚਾ ਕਹਿਣ ਲੱਗਿਆ ਵੀ ਹਾਂ ਕਾਲਾ ਹੁਣ ਗੱਪ
ਬਸ ਚਾਹ ਲਿਆਉਣਾ ਕਰਾ ਕੇ, ਡੋਲੂ ਭਰਾ ਕੇ ਲਿਆਉਣਾ, ਹੁਣ ਆ ਗਿਆ, ਆ ਗਿਆ
ਲਿਆ ਲਿਆ।
ਜੇ ਨਾ ਲੈ ਉਦੋਂ ਵੱਡਾ ਧੱਬਾ ਲੱਗੂ ਹੈ, ਬਣਾਉਣ ਹੀ ਹਟ ਜਾ,
ਬਸ। ਠੀਕ ਆ, ਠੀਕ ਆ, ਫਿਰ ਮੋਬਾਈਲ ਵੀ ਦੇਊ, ਫਿਰ ਮੋਬਾਈਲ ਵੀ ਦੇਊ। ਹਾਂ।
ਝੂਠ ਮਰੀ ਜਾਂਦਾ। ਅੱਛਾ ਬੰਦੇ ਨੂੰ ਮਿੰਟ ਤੇ ਦੇ ਦਿੰਦਾ ਹੈ।
ਇਹ ਆਖਦਾ ਮੈਂ ਡੋਲੂ ਭਰਾ ਲਿਓ।
ਉਹ ਡੋਲੂ ਇਹਨੂੰ ਕਰਦਾ ਦੀ ਪੁੱਛ ਵੀ ਤੇ ਉਹ ਡੋਲੂ ਭਰਾ ਕੇ
ਅੱਛਾ ਜੀ,
ਇਹਨੂੰ ਕਿਹੜਾ ਦਿੰਦਾ ਕਰਕੇ ਚਾਹ।
ਆਏ ਖਾਲੀ ਆ ਜੀ ਹੁਣ।
ਇਹਦਾ ਹੁਣ ਕਹੂਗਾ ਭੈਂਸ ਨਹੀਂ ਮਿਲੀ, ਉਹ ਮਾਂ ਦੂਜੀ ਨੂੰ ਪਤਾ ਲਾਰੇ ਵਿੱਚ ਇਹ ਗੱਪੀ ਹੈ ਨਾ ਫਿਰ, ਇਹ ਫਿਰ ਇੱਥੋਂ ਦਾ ਕਾਲਾ ਗੱਪੀ ਹੈ।
ਹੈਂ, ਆ ਗੱਪੀ ਤਾਂ ਕਹਿੰਦੇ ਨੇ। ਹਾਂ,
ਅਸੀਂ ਇਹ ਮਾਂ ਇਹ ਮਾਰਦਾ ਭਾਜੀ ਗੱਪੀ।
ਭਾਬੀ।
ਹਾਂ ਕਾਲੇ, ਆ ਗਏ ਖੇਤੋਂ ਤੂੰ ਰੇਹ ਪਾ ਕੇ?
ਕਿੱਥੇ ਪਾਤੀ ਆ ਵੀ, ਠੰਡ ਪਤਾ ਕਿੰਨੀ ਆ, ਤੁਸੀਂ ਤਾਂ ਉਰੇ ਅੰਦਰ ਬੈਠੇ ਚੁੱਲ੍ਹੇ ਕੋਲੇ ਕਹਿ ਦਿੰਦੇ ਹੋ ਪਾਤੀ ਰੇ।
ਅੱਛਾ। ਅੱਛਾ।
ਅਸੀਂ ਤਾਂ ਇੱਕ ਬੰਦਾ ਹੋਰ ਵੀ ਪੁੱਛ ਲਿਆ, ਬਾਈ ਬਲਜੀਤ ਮਸਾਂ ਗਿਆ ਉਹ, ਤੁਹਾਡੇ ਨਾਲ ਤਾਂ ਪਹਿਲੀ ਨਹੀਂ ਬਣਦੀ ਦੇਖ ਨਾ ਚਾਚੇ ਦੀ।
ਅੱਛਾ।
ਹਾਂ, ਉਹ ਚਲੋ ਗੁਰਪ੍ਰੀਤ ਕਹਿ ਦਿੰਦਾ ਮਾੜਾ ਮੋਟਾ ਉਹਨੂੰ, ਤਾਂ ਹੀ ਕੰਮ ਨੂੰ ਨਹੀਂ ਕਹਿੰਦਾ, ਮੈਨੂੰ ਵੱਧ ਕਹਿੰਦਾ ਨਾ।
ਬਣਦੀ ਕਿਉਂ ਨਹੀਂ? ਤੈਨੂੰ ਕਿਹਨੇ ਕਿਹਾ ਹੈਗਾ? ਅੱਛਾ। ਫਿਰ ਤੂੰ ਇੱਥੇ ਕੀ ਕਰੀ ਜਾਂਦਾ ਹੁਣ?
ਚਾਹ ਲੈਣ ਆਇਆ ਉਹਨਾਂ ਵਾਸਤੇ, ਉਹ ਤਾਂ ਠਰ ਗਏ, ਸੁੰਨ ਹੋ ਗਏ।
ਅੱਛਾ ਚੱਲ ਤੂੰ ਐਂ ਕਰ, ਦੋ ਮਿੰਟ ਬਹਿ ਜਾ, ਮੈਂ ਦੋ ਮਿੰਟ ਦੀ ਹੁਣ ਧਰ ਦਿੰਨੀ ਆ ਚਾਹ।
ਹੋਰ ਨਾਲੇ ਉਹ ਆਖੂ ਚਾਹ ਵੀ ਨਹੀਂ ਪਿਆਈ ਤੁਹਾਨੂੰ, ਬਾਈ ਪਹਿਲੀ ਵਾਰ ਗਿਆ।
ਬਹਿ ਜਾ ਬਹਿ ਜਾ, ਮੈਂ ਆ ਗਈ ਚਾਹ ਬਣਾ ਕੇ।
ਹਾਂ, ਚਾਹ ਬਣਾ ਦੇ, ਤਿੰਨ ਯਾਰ ਜਾਣੇ ਆ ਅਸੀਂ। ਕਈ ਵਾਰੀ ਹੋਰ ਆ ਜਾਂਦਾ ਉੱਥੇ ਪੀਂਦਿਆਂ ਨੂੰ ਦੇਖ ਕੇ, ਫਿਰ ਅਗਲੇ ਨੂੰ ਛੱਡਾਂਗੇ ਥੋੜੀ ਚਾਹ ਪਿੱਛੇ ਕਿ ਨਹੀਂ।
ਠੀਕ ਹੈ ਠੀਕ ਹੈ। ਕੋਈ ਨਾ। ਠੀਕ ਹੈ ਠੀਕ ਹੈ।
ਭਰ ਦੇ ਡੋਲੂ, ਝੋਲੇ ਚ ਗਲਾਸ ਪਾ ਦੀ ਭਾਬੀ।
ਠੀਕ ਹੈ।
ਲੈ ਵੀ ਕਾਲਿਆ, ਬਣ ਗਿਆ ਮੋਬਾਈਲ ਤਾਂ ਫਰੀ ਚ। ਆਪਣਾ ਕਿਹੜਾ ਭਾਈ ਦੀ ਚਾਹ ਗੁੜ ਲੱਗਿਆ ਨਾ, ਘਰੇ ਨਹੀਂ ਪਤਾ ਲੱਗੂ ਮੇਰੇ ਵਾਲੀ ਮਾਂ ਜੀ ਨੂੰ।
ਕਿਹੜੀ ਜੋ ਚਾਹ ਤੂੰ ਵੀ ਆਪਣੀ
ਮੈਨੂੰ ਤਾਂ ਲੱਗਦਾ ਆਉਂਦਾ ਡੁੱਲੂ ਲਈ ਯਾਰ।
ਤੂੰ ਵੀ ਠੰਡੀ ਪਈ ਹੈ ਆਉਂਦਾ ਹਨਾ।
ਲੱਗਦਾ ਪਾਣ ਨੂੰ ਵੀ ਲਿਆਇਆ ਕੁਛ ਯਾਰ, ਝੋਲਾ ਆਇਆ ਚੱਕੀ ਉਹਨੇ।
ਹਾਂ, ਨਾ ਕੱਲੀ ਚਾਹ ਲਿਆ ਵੀ ਵੱਧ ਮਤਲਬ ਚਾਹ ਹੈ।
ਹਾਂ ਲਿਆ ਤਾਂ ਹਾਂ ਦੇਖ।
ਆ ਲਿਆ ਗਿਆ ਤਾਂ ਗੱਲ ਗੱਲ ਪੱਕੀ ਉਹ ਤਾਂ।
ਕਿਉਂ ਮੰਨ ਗਿਆ ਤਾਇਆ?
ਹਾਂ।
ਐਂ ਕਰ, ਇਹਦਾ ਪਤਾ ਨਹੀਂ ਬੰਦਾ ਦੋ ਅਗਲਾ ਮੁੱਕਰ ਜੇ, ਪਹਿਲਾਂ ਮੋਬਾਈਲ ਫੜੋ ਇਹ ਤੋਂ,
ਹਾਂ
ਹਾਂ ਭਾਈ, ਦੋ ਬੰਦਿਆਂ 'ਚ ਗੱਲ ਹੋਈ ਆਪਾਂ ਮੈਂ ਦੇ।
ਭੱਜੇ ਕਿਤੇ।
ਮੈਂ ਫੜਾ ਦੇਣਾ ਜੀ ਲੈ ਤਾਂ।
ਦੇਖਿਓ ਦੇਖਿਓ ਹੁਣ ਕਿਵੇਂ ਤੂੰ ਆਇਆ ਮਾਰਦਾ, ਦੇਖੀ
ਨਾ ਨਾ ਮ-
ਹਾਂ, ਗਲਾਸ ਵੀ ਲਿਆਇਆ ਹੋਵੇ ਤਾਂ।
ਤੂੰ ਨਾ ਵੱਧ ਤੂੰ ਇਹਦਾ ਨਿਕਲ ਜਾਂਦਾ। ਦੇਖ
ਨਾ ਨਾ
ਇਹਦਾ ਗਲਾਸ ਵੀ ਲਿਆ ਨਾ ਭਾਈ, ਮੋਬਾਈਲ ਦੇ ਦਾ।
ਦੇਖ ਦੇਖ,
ਨਾ ਨਾ ਮੈਂ ਤਾਂ ਫੜਾ।
ਮੋਬਾਈਲ ਗੱਲ ਹੋਈ ਹੈ।
ਚੱਕ। ਹਾਂ ਹਾਂ, ਪਾਣੀ
ਠੀਕ ਹੈ।
ਲੈ ਭਾਈ ਲੈ ਵੀ ਅੱਜ ਤੋਂ ਬਾਅਦ ਕਾਲਾ ਗੱਪ ਮੈਂ ਤਾਂ ਨਹੀਂ ਕਹਿੰਦਾ ਵੀ ਗੱਪ ਮਾਰੂ ਹਨਾ।
ਪਿਛਲੇ ਵਾਰ ਯਾਰ ਆਪਾਂ ਨੂੰ ਤਾਂ ਚਾਹ ਲਿਆ ਤੀ।
ਬੰਦਾ ਸੱਚਾ ਨਿਕਲਿਆ ਹੈ।
ਮੋਬਾਈਲ ਬਣ ਗਿਆ
ਚੱਲ ਚਾਹ ਤਾਂ ਪਿਆ ਦੇ, ਚਾਹ ਤਾਂ
ਪਾਉਣਾ ਆ ਗਰਮ ਜੀ ਹੋ ਜਾਣ ਦੇ ਮਾੜੀ ਜੀ।
ਠੰਡੀ ਹੋ ਗਈ ਆ।
ਰਾਹ ਚ ਰਾਹ ਚ ਆਉਂਦੇ ਦੀ ਠਰ ਗਈ ਨਾ।
ਹਾਂ, ਕਦੇ ਤਾਂ
ਹੋਰ ਯਾਰ, ਮੇਰੀ ਮਾਂ ਤਾਂ ਕਹਿੰਦੀ ਸੀ ਜੱਗ ਚ ਪਾ ਲਾ ਗਰਮ ਚ, ਉਹ ਮਾਂ ਕੁੰਡਾ ਜਿਹਾ ਹਿਸਾਬ ਚ ਨਹੀਂ ਆਉਣਾ।
ਹਾਂ
ਹਾਂ, ਜਦੋਂ ਮੈਂ ਇਹਨਾਂ ਦਾ ਲਿਆ ਲਾ ਨਾ ਤਾਂ ਆਇਆ ਉਹਨਾਂ ਦਾ ਲੈ, ਕਹਿੰਦੀ
ਯਾਰ
ਨਹੀਂ ਬਣਾ।
ਭਾਵੇਂ ਕੜਾਹਾ ਵਾਲ ਲਓ, ਕਹਿੰਦੀ ਕੀ ਗੱਲ ਆ, ਕਹਿੰਦੀ ਆਪਣੇ ਦਿਨ ਰਾਤ ਕੰਮ ਆਉਣ ਵਾਲੇ ਬੰਦੇ ਨੇ, ਕਹਿੰਦੀ ਚਾਹ ਦੀ ਕੀ ਗੱਲ ਆ, ਭਾਵੇਂ ਦੁੱਧ ਚ ਪੱਤੀ ਪਾ ਕੇ ਲੈ ਜਾ।
ਇਹ ਕਹਿੰਦਾ ਕਿਹੜਾ ਲਿਆਊ ਚਾਹ, ਉਹ ਮੈਨੂੰ ਕਹੀ ਜਾਂਦਾ, ਮੈਂ ਕਿਹਾ ਉਹ ਉਹਦਾ ਤਾਂ ਚੱਕੀ ਡੋਲੂ।
ਮੇਰੀ ਮਾਂ ਨੇ ਲੈ ਇਹਨੂੰ ਨਹੀਂ, ਜੇ ਇਹਦਾ ਨਾਂ ਲੈ ਦਿੰਦਾ ਫਿਰ ਤਾਂ ਪੈਂਦੀ ਮਗਰ ਉਹ।
ਅੱਛਾ, ਠੀਕ ਹੈ।
ਹਾਂ, ਇਹਦੀ ਇੱਜ਼ਤ ਸਾਡੇ ਘਰੇ ਇੰਨੀ ਹੈ ਨਹੀਂ, ਇਹਦਾ ਤੁਸੀਂ ਸੀ ਨਾ ਤੁਹਾਡਾ ਨਾਂ ਲੈਤਾ, ਇਹਨਾਂ ਦਾ ਨਾਂ ਲੈਤਾ।
ਅੱਛਾ ਵੀ ਭ- ਭਾਈ ਜੀ ਹੋਰਾਂ ਦੇ ਨਾਂ ਲੈਤਾ ਤੈਂ ਵੀ ਅੱਛਾ ਵੀ ਤੇ ਉਹਨਾਂ ਭਾਈ ਜੀ ਹੋਰਾਂ ਨੇ ਮੰਗਾਈ,
ਲੈ ਉਹ ਕਹਿੰਦੀ ਹਾਂ, ਉਹ ਕਹਿੰਦੀ ਚਾਹੇ ਸਾਰਾ ਦੁੱਧ ਲੈ ਜਾ ਫਰਿੱਜ ਚ ਉਹਨਾਂ ਵਾਸਤੇ ਵੀ ਨਾ, ਤੇਰਾ ਲੈ ਕੇ ਫਿਰ ਮੈਂ ਸ਼ਰਤ ਹਾਰਨਾ ਸੀ, ਡਾਂਗਾਂ ਖਾਣੀਆਂ ਸੀ ਮੈਂ।
ਮੇਰਾ ਨਾਂ ਤਾਂ ਨਹੀਂ ਲਿੱਤਾ। ਮੇਰੀ ਇੱਜ਼ਤ ਤਾਂ ਉਹਦਾ ਹੋਗਾ ਤੁਹਾਡੇ ਘਰੇ।
ਮੈਂ ਓਏ ਐ ਤਾਂ ਹੈਗੀ ਆ, ਚਾਹ ਚੂ ਨੀ ਤੈਨੂੰ ਮਿਲਦੀ ਸਾਡੇ ਘਰੇ, ਚਾਹ ਚੂ ਦਾ ਨਾਂ ਨਹੀਂ ਲੈਂਦੇ ਹੈਗੇ।
ਚੱਲ ਸੇਕ ਲੈ ਵਧੀਆ ਹੈ।
ਹਾਂ।
ਹਾਏ ਬਲਜੀਤ ਓਏ, ਚਾਹ ਬਣਾਉਣ ਆ ਜਾ।
ਹੈਂ? ਬਸ ਬਾਈ ਬਸ।
ਆ ਜਾ ਯਾਰ, ਚਾਹ ਪੀਣੇ ਹੋਰ ਨਹੀਂ।
ਉਹ ਨਹੀਂ ਚੱਲਦਾ ਮਹਾ ਮਾੜਾ ਜਿਹਾ।
ਥੋੜੀ ਥੋੜੀ ਉਹ ਥੋੜੀ ਥੋੜੀ ਆ ਜਾ ਯਾਰ, ਤੂੰ ਉਹ ਗੱਲ ਕੰਮ ਕਰਾਇਆ ਫਿਰ ਵੀ ਯਾਰ ਹੁਣ ਠੰਡ ਦਾ ਮੌਕਾ ਪਿਆ, ਚਾਹ ਤਾਂ ਪੀਣੀ ਆ।
ਹੋਰ ਕੀ ਚੱਲਦਾ।
ਹੋਰ ਆਇਆ, ਚਾਹ ਬਣਾਉਣ ਆ ਜਾ।
ਕੁਲਵਿੰਦਰ, ਚਾਹ ਬਣਾ ਬਾਈ, ਨਾਲ ਰੇਹ ਪਵਾ ਕੇ ਆਏਗਾ ਤੇ ਠੰਡ ਹੀ ਲੱਗੀ ਨੇ ਚਾਹ।
ਹਾਂਜੀ। ਨਾ ਹੁਣ ਵਾਰੀ ਵਾਰੀ ਚਾਹ ਪੀ ਜਾਂਦੇ, ਹੁਣ ਤਾਂ ਡੋਲੂ ਭਰ ਕੇ ਭੇਜਿਆ ਮੈਂ ਖੇਤ।
ਕਿਹੜੀ ਚਾਹ ਭੇਜਿਆ ਖੇਤ ਸਾਨੂੰ? ਕਿਉਂ ਲੈ ਗਿਆ ਚਾਹ?
ਕਾਲਾ ਲੈ ਕੇ ਤਾਂ ਗਿਆਗਾ ਹੁਣ।
ਕਾਲਾ ਤਾਂ ਸਵੇਰੇ ਜਵਾਬ ਦੇ ਗਿਆ। ਕਾਲਾ ਚਾਹ ਲੈ ਗਿਆ ਆਪਣੇ ਘਰੋਂ?
ਲੈ ਉਹ ਕੰਜਰ ਦਾ ਮੈਨੂੰ ਕਹਿੰਦਾ, ਮੈਂ ਕਹਿੰਦਾ ਚਾਹ ਲੈ ਕੇ ਜਾਣਾ ਖੇਤ, ਰੇਹ ਪਾਈ ਜਾਂਦੇ ਆਪਾਂ।
ਨਾ ਕਾਲਾ ਚਾਹ ਲੈ ਗਿਆ ਘਰੋਂ?
ਤੇ ਹੋਰ
ਸਾਡੇ ਕੋਲ ਤਾਂ ਕੋਈ ਗਿਆ ਨਹੀਂ ਫਿਰ।
ਫੇਰ ਕਿੱਧਰ ਲੈ ਗਿਆ ਹੋਇਆ? ਲੈ ਤੁਸੀਂ ਬੈਠੋ, ਮੈਂ ਚਾਹ ਬਣਾ ਕੇ ਲਿਆਉਣੀ ਹੈ।
ਪਤਾ ਕਦਾ ਕਰਨਾ ਪਊਗਾ ਕਿੱਧਰ ਗਿਆ ਗਾ ਲੈ ਕੇ। ਐਂ ਪਤਾ ਤਾਂ ਕੁੱਟਣ ਵਾਲਿਆਂ ਕੋਲੇ ਲੈ ਗਿਆ ਹੋਵੇ। ਇਹੋ ਜਿਹੀ ਲਾਈ ਲੱਗ ਗੱਪੀ ਉਹ। ਦੇਖ ਲਾ ਭਾਂ ਕਿੱਧਰ ਲੈ ਗਿਆ ਓਏ।
ਉਹੀ ਤਾਂ ਗੱਲ ਆ, ਹੋਰ ਪਾਸੇ ਲੈ ਗਿਆ ਕਿਤੇ ਫਿਰ ਉਹ।
ਆਪਾਂ ਤਾਂ ਠੰਡ ਨਾਲ ਮਰੀ ਜਾਂਦੇ ਆ।
ਹੂੰ।
ਦੇਖ ਲੈ ਬਲਜੀਤ, ਕੰਮ ਤਾਂ ਕੀ ਕਰਾਉਣਾ ਸੀ ਮੇਰੇ ਸਾਲੇ ਨੇ। ਚਾਹ ਵੀ ਭੈਣ ਦਾ ਉਹੀ ਗੱਲ ਆ, ਲੋਕਾਂ ਨੂੰ ਬਿਨਾਂ ਤੁਰਿਆ ਫਿਰਦਾ ਲਾ।
ਸਹੀ ਗੱਲ ਆ, ਲੈ ਭਰਾ ਕੇ ਡੋਲੂ ਕਹਿੰਦੇ ਪਤਾ ਨੀ ਕਿੱਧਰ ਨੂੰ ਮਰ ਜਾਣਾ।
ਇਹ ਤਾਂ ਜਾਣਾ ਪਊ ਉਹਨਾਂ ਦੇ ਘਰੇ।
ਹੂੰ। ਆਪਾਂ ਮਾੜਾ ਜਾ ਕੇ ਨਾ ਆਈਏ ਫਿਰ ਆਪਾਂ।
ਹੋਰ ਐਂ ਤਾਂ ਪਤਾ ਲੱਗੇ ਪਿਆ ਕਿ ਕਿਹਨੂੰ ਆਇਆ ਚਾਹ।
ਹੂੰ, ਆ ਚੱਲ ਆਪਾਂ।
ਭੈਣ ਦਾ ਭਾਂਡੇ ਵੀ ਨੀ ਉਹ ਕੀਤੇ ਹੈਗੇ, ਭਾਂਡੇ ਵੀ ਕੀ ਪਤਾ ਕਿੱਥੇ ਸਿੱਟ ਕੇ ਆਊਗਾ।
ਹੂੰ।
ਮੈਂ ਇਹ ਕਹਿੰਦੀ ਸੀ ਚਾਹ ਬਣੀ ਜਾਂਦੀ ਹੈ, ਤੁਸੀਂ ਅੰਦਰ ਬਹਿ ਜਾਂਦੇ।
ਹੋਰ ਹੁਣ
ਨਹੀਂ ਅਸੀਂ ਮੜਾ ਨਾ ਉਹਨਾਂ ਦੇ ਕਾਲੇ ਕੇ ਜਾ ਕੇ ਆਉਣਾ ਸੀ।
ਆਪਾਂ ਚੱਲ ਕੇ ਆਉਣੇ ਆ ਮਾੜਾ ਜਿਹਾ।
ਉਹਦਾ ਭਾਂਡੇ ਵੀ ਐ ਨਹੀਂ ਪਤਾ ਫੜਾ ਕੇ ਜਾਊ ਕਿ ਨਾ, ਨਾਲੇ ਲਾਂਭਾ ਦੇ ਕੇ ਆਊਂ ਮੈਂ ਉਹਦੇ ਪਿਓ ਨੂੰ।
ਚੱਲ ਪਤਾ ਕਰਿਓ, ਕੀ ਪਤਾ ਕਿੱਥੇ ਲੈ ਕੇ ਗਿਆ ਹੋਣਾ, ਕਿੱਥੇ ਨਾ ਲੈ ਕੇ ਗਿਆ ਹੋਣਾ।
ਇੱਕ ਤਾਂ ਉੱਤੋਂ ਗੱਪ ਮਾਰਦਾ ਮੇਰਾ ਸਾਲਾ ਹਜੇ, ਉੱਤੋਂ ਚਾਹਾਂ ਲੋਕਾਂ ਨੂੰ ਪਿਆਉਂਦਾ ਜਾ ਕੇ ਹਜੇ।
ਉਦੋਂ ਤਾਂ ਮੈਂ ਐਡਾ ਡੋਲੂ ਭਰ ਕੇ ਭੇਜਿਆ ਸੀਗਾ।
ਲੈ ਕੰਜਰ ਦਾ ਨਾ ਦੱਸਦਾ ਨਾ ਪੁੱਛਦਾ, ਆਹ ਤਾਂ ਜੀ ਵੀ ਇੱਥੇ ਹੀ ਖਲਿਆਰ ਕੇ ਸਿੱਟ ਗਿਆ। ਮੋਬਾਇਲ ਦੇ ਚਾਰਜ ਜੀ ਤੁਰਿਆ ਫਿਰਦਾ, ਕਹਿੰਦਾ ਮੈਨੂੰ ਲਾਟਰੀ ਚੋਂ ਨਿਕਲਿਆ ਮੋਬਾਇਲ। ਪੰਜਾਹ ਰੁਪਈਆਂ ਚ ਕਿਹੜਾ ਨਿਕਲਦਾ ਹੋਊ ਮੋਬਾਇਲ? ਮੇਰਾ ਸਾਲਾ ਗੱਪੀ ਆ ਜਿਹੜਾ ਸਿਰੇ ਦਾ। ਚਲ ਐ ਨਹੀਂ ਪਤਾ ਨਿਕਲ ਨੁਕਲ ਆਵੇ, ਅੱਜ ਕੱਲ੍ਹ ਲਾਟਰੀਆਂ ਚੱਲੀ ਜਾਂਦੀਆਂ। ਇੱਥੇ ਹੀ ਧਰ ਗਿਆ। ਹੋਰ ਫੈਮਿਲੀ ਤੇ ਕਿਵੇਂ ਆ?
ਠੀਕ ਆ, ਹੋਰ ਸੁਣਾ।
ਹੋਰ ਵਧੀਆ।
ਕਾਲਾ ਕਿੱਥੇ ਹੈ?
ਕਾਲਾ ਦਾ ਕੰਜਰ ਦਾ ਇੱਥੇ ਕੰਜਰੀਆਂ ਮੂੰਹ ਨੱਚਦਾ ਤੁਰਿਆ ਫਿਰਦਾ, ਉਹਨੂੰ ਮੋਬਾਇਲ ਮੂਲ ਜਾਂ ਨਿਕਲਿਆ ਯਾਰ ਲਾਟਰੀ ਚੋਂ।
ਉਹ ਲਾਟਰੀ 'ਚ ਤਾਂ ਕਾਹਨੂੰ ਨਿਕਲਿਆ, ਮੋਬਾਈਲ ਤਾਂ ਮੇਰਾ।
ਹੂੰ।
ਉਹ ਤਾਂ ਅਸੀਂ ਇੱਕ ਸ਼ਰਤ ਜੀ ਲਾ ਬੈਠੇ ਹੋਏ, ਸ਼ਰਤ ਗਿਆ ਉਹ ਜਿੱਤ। ਮੈਨੂੰ ਨਹੀਂ ਮੈਨੂੰ ਨਹੀਂ ਸਰਦਾ ਮੋਬਾਈਲ ਬਣਾ।
ਕੰਜਰ ਉਹ ਕਿੱਥੇ ਜਿੱਤਣ ਦਾ ਛੱਤ ਛੁੱਤ ਨੂੰ ਗੱਪੀ ਵਾਲਾ ਉਹ।
ਕਿਵੇਂ ਵੜ?
ਠੀਕ ਹੈ, ਤੁਸੀਂ ਕਿੱਧਰੋਂ? ਸਾਰਾ ਪਿੰਡ ਤੁਰਿਆ ਫਿਰਦਾ ਸਾਡੇ ਘਰੇ ਅੱਜ।
ਕੋਈ ਲਾਂਭਾ ਆਇਆ ਹੋਊ ਤਾਂ ਫਿਰਦੇ ਨੇ।
ਕਾਲਾ ਕਿੱਥੇ ਆ?
ਲੈ ਕਿਉਂ
ਭੈਣ ਨੂੰ ਕਾਲੇ ਨੇ ਜਈ ਲੱਗਣਾ ਯਾਰ, ਇੱਥੇ ਕਾਲਾ ਬਾਹਰ ਇੱਥੇ ਤੁਰੇ ਫਿਰਦਾ ਧੱਕੇ ਖਾਂਦਾ, ਕੰਜਰ ਦਾ ਮੋਬਾਇਲ ਚੱਲੇਗਾ ਤਾਂ।
ਕਾਹਨੂੰ ਮੈਂ ਸਵੇਰੇ ਰੇਹ ਵਾਸਤੇ ਪੁੱਛੇ, ਉਹ ਤਾਂ ਉਹ ਮਾਰ ਗਿਆ ਮੈਨੂੰ ਗੱਪ।
ਉਹਦਾ ਹੈ ਸਿਰੇ ਦਾ।
ਠੀਕ ਆ, ਤੇ ਚਾਹ ਬਣਵਾ ਕੇ ਲੈ ਆ ਬੁੜੀਆਂ ਦੇ ਘਰੋਂ।
ਅੱਛਾ।
ਛੋਟੇ ਘਰੋਂ ਲਿਆ ਚਾ ਉਹ?
ਹੋਰ ਸਾਡੇ ਕੋਲ ਨਹੀਂ ਲੈ ਕੇ ਗਿਆ ਚਾਹ, ਹੋਈ ਗੱਲ ਐ ਨਹੀਂ ਪਤਾ ਗਿਆ ਕਿੱਧਰ ਨੂੰ।
ਉਹ ਅਸੀਂ ਉਹ ਸ਼ਰਤ ਲਾਈ ਹੋਈ ਸੀ, ਉਹ ਕਹਿੰਦਾ ਸ਼ੇਰਾ ਕਹਿੰਦਾ ਲੈ ਸ਼ਰਤ ਲਾ, ਕਹਿੰਦਾ ਕਹਿੰਦਾ ਮੈਂ ਆਪਦੇ ਘਰੋਂ ਚਾਹ ਬਣਵਾ ਕੇ ਲਿਆਉਣਾ ਮੇਰੀ ਬੇਬੇ ਤੋਂ, ਕਹਿੰਦਾ ਮਾਲ ਮਾਲ ਦੀ ਸ਼ਰਤ ਲਾਈ ਹੈ ਤਾਂ ਤਾਂ ਮੈਂ ਹਾਰ ਗਿਆ ਮੋਬਾਈਲ।
ਨਾ ਉਹਦਾ ਇੰਨਾ ਨੂੰ
ਤੁਹਾਡੇ ਕੋਲ ਲੈ ਗਿਆ ਚਾਹ?
ਹੋਰ
ਹੁਣ ਕਿੱਥੇ ਆ?
ਆ ਇੱਧਰ ਨੂੰ ਹੁਣ ਮੋਬਾਇਲ ਜਦੋਂ ਰੀਲਾਂ ਜਿਹੀਆਂ ਬਣਾਉਂਦਾ ਬਾਹਰ ਨੂੰ ਨਿਕਲ ਗਿਆ ਭਰਾਵਾ, ਇੱਥੇ ਦੇਖ ਲਓ।
ਆ ਜਾ ਦੇਖਦੇ ਆ ਯਾਰ ਫਿਰ।
ਚਾਹ ਚਾਹ ਬਣਵਾ ਕੇ ਕੋਈ ਗੱਲ ਪੈਸੇ ਭਰ ਕੇ ਲਾ।
ਮੇਰਾ ਨਹੀਂ ਸਰਦਾ।
ਉਹਦਾ ਗੱਪੀ ਆ ਸਿਰੇ ਦਾ, ਉਹਦੇ ਮਗਰ ਕਿਉਂ ਲੱਗਦੇ ਹੁੰਦੇ ਯਾਰ ਤੁਸੀਂ?
ਉਹਨਾਂ ਨੇ ਫਿਰ ਸਾਡੇ ਘਰੋਂ ਬਣਾ ਕੇ ਚਾਹ ਲੈ ਗਿਆ ਤੇ ਝੂਠ ਮਾਰ ਕੇ ਲੈ ਗਿਆ ਫੋਨ ਤੇਰਾ ਫਿਰ ਉਹ।
ਸ਼ਰਤ ਫਿਰ ਕਹਿੰਦਾ ਮੈਂ ਸ਼ਰਤ ਜਿੱਤ ਗਿਆ ਤਾਂ ਹੀ ਸੀਗਾ।
ਪਹਿਲਾਂ ਸਵੇਰੇ ਸਵੇਰੇ ਮੈਨੂੰ ਗੱਪ ਮਾਰ ਗਿਆ, ਮੈਂ ਕਿਹਾ ਮੈਂ ਕਿਹਾ ਤੇਰੀ ਮਾਂ ਨੂੰ ਦਵਾਈ ਦਵਾ ਲਿਆ।
ਉਹਨੂੰ ਅੜੀਏ ਮਾੜਾ ਸਮਝਾ, ਮੈਂ ਦੂਸਰਾ ਗੱਲ, ਉਹ ਲੋਕਾਂ ਨਾਲ ਲੜਵਾਊ ਕਦੇ ਕਦੇ। ਮੈਂ ਦੂਸਰਾ ਗੱਲ ਆ, ਚੱਲ ਅਸੀਂ ਤਾਂ ਫੇਰ ਵੀ ਬਖਸ਼ ਦਿੰਦੇ ਹਾਂ, ਕੋਈ ਬਗਾਨਾ ਘੱਟ ਦੂ ਐ।
ਉਹ ਕੰਟਰੋਲ ਕਰ ਬਈ, ਸੰਗਲ ਸੁੰਗਲ ਲਾਓ, ਨਹੀਂ ਤੇ ਨਹੀਂ ਤੇ ਕੱਢੂ ਕਰ ਦਵਾਂ ਜੇ ਮਿਲ ਗਿਆ ਮੈਨੂੰ।
ਉਹ ਤਾਂ ਖਾ ਲੈਣ ਦੇ ਹੁੱਜਾਂ ਕਿਸੇ ਤੋਂ ਉਹਨੂੰ।
ਹੁਣ ਐ ਨਹੀਂ ਪਤਾ ਵੀ ਭਾਂਡੇ ਕਿੱਥੇ ਨੇਗੇ।
ਉਹ ਤਾਂ ਉਸੇ ਕੰਜਰ ਨੂੰ ਪਤਾ ਕਿੱਥੇ ਧਰ ਕੇ ਆਇਆ ਭਾਈ।
ਉਹ ਭਾਂਡੇ ਦਾ ਸੌ ਪੰਜਾਹ ਦੇ ਹੋਣਗੇ ਤੁਹਾਡੇ, ਮੇਰਾ ਮੋਬਾਈਲ ਦਸ ਹਜ਼ਾਰ ਦਾ ਲਈ ਫਿਰਦਾ ਹੈ।
ਫਿਰ ਤੂੰ ਕਾਮਲਾ ਸੀਗਾ ਜਿਹੜਾ ਚਾਹ ਵੱਟੇ ਫੋਨ ਦੇਈ ਜਾਂਦਾ ਤੂੰ।
ਮੈਨੂੰ ਕੀ ਪਤਾ ਹੁਣ ਆਪਦੀ ਮਾਂ ਤੋਂ ਕਰਾ ਕੇ ਲਿਆ ਕਿ ਤੁਹਾਡੇ ਘਰੋਂ ਲਿਆਇਆ।
ਆ ਜਾਓ ਫਿਰ ਦੇਖਦੇ ਆਪਾਂ ਬਾਹਰ ਦੇਖਦੇ ਆ ਉਹਨੂੰ।
ਭਾਲੂ ਭਰਾਵਾ ਇੱਥੇ ਕਿਤੇ ਫਿਰਦਾ ਹੋਊਗਾ। ਪਹਿਲਾਂ ਮੈਨੂੰ ਸਵੇਰੇ ਕਹਿ ਕੇ ਕਹਿੰਦਾ ਮੈਂ ਗੁਰਪ੍ਰੀਤ ਦੀ ਰੇਸ ਤਾਂ ਕੇ ਉਹਨਾਂ ਗਾ, ਉਹਦੀ ਮਾਂ ਨੂੰ ਦਵਾਈ ਦਵਾਉਣ ਮੈਂ ਗਿਆ ਮਾਨਸਾ।
ਨਾ ਉਹਨੂੰ ਤੂੰ ਮਾੜਾ ਮੋਟਾ ਸਮਝਾ ਦੇਣਾ ਵੀ ਲਾਂਬੇ ਆਈ ਜਾਂਦੇ ਨੇ, ਐ ਐ ਕਿਵੇਂ ਕੰਮ ਚੱਲੂ?
ਕੋ ਬਥੇਰਾ ਸੁਝਾਉਂਦੇ ਇੱਕ ਤੁਹਾਨੂੰ ਐ ਲੱਗਦਾ ਬਥੇਰਾ ਮੱਥਾ ਮਾਰਦਾ ਲਾਦਾ ਗੰਦੀ ਲਾਦਾ ਕਾਹਨੂੰ ਸਮਝਦਾ।
ਆਹ ਮੱਥਾ ਮਾਰਦਾ ਤੂੰ।
ਉਹ ਪਹਿਲਾਂ ਰੇ ਪਿੱਛੇ ਮੈਨੂੰ ਗੱਪ ਮਾਰ ਗਿਆ।
ਚੱਲ ਯਾਰ ਦੇਖ ਉਹਨੂੰ
ਆਇਆ ਦੇਖੀ।
ਲੈ ਮੇਰੇ ਸਾਲੇ ਨੇ ਇਹਨੇ ਤਪਾ ਰੱਖਿਆ ਲੋਕਾਂ ਦੇ, ਦਿਨੋਂ ਦਿਨ ਲਾਂਭੇ ਦਵਾਈ ਜਾਂਦਾ। ਮਾੜੀ ਮਾੜੀ ਗੱਲ ਤੇ ਲਾਂਭਾ, ਕਦੇ ਕਿਸੇ ਦੀ ਚਾਹ ਲੈ ਗਿਆ ਬਣਾ, ਕਿਸੇ ਦਾ ਕੁਛ ਲਿਆ ਆ। ਆ ਪਰਸੋਂ ਚੌਥੇ ਭੈਣ ਦਾ ਬੱਕਰੀਆਂ ਵਾਲਾ ਆਇਆ ਖੜਾ ਸੀ, ਕਹਿੰਦਾ ਸਾਡੇ ਭੈਣ ਮੇਮਣਾ ਲੈ ਗਿਆ ਚੱਕ ਕੇ, ਕਹਿੰਦਾ ਭੈਣ ਦਾ ਕਦੋਂ ਪਤਾ ਨਹੀਂ ਕਿਹਨੂੰ ਵੇਚ ਆਇਆ ਚੱਕ ਕੇ।
ਕਿੱਥੇ ਉਹ ਗੁਰਪ੍ਰੀਤ ਉਹ
ਥਾਈ ਝੂ ਮੇਰਾ ਲਕੜਾ ਉੱਥੇ ਤਾਂ ਘੋਟਦਾ ਉੱਥੇ ਲਾਜ਼ਮੀ।
ਹੈਂ ਥਾਈ ਚ ਖਬਰਾਂ ਕਿੱਥੇ ਉਹ ਗੱਪੀ। ਚੱਲ ਮਤਲਬ ਹੂੰ ਆਉਂਦਾ, ਹਾਂ ਉਹ ਆ ਗਿਆ
ਉਹ ਆਉਂਦਾ ਓਏ,
ਹਾਂ ਓਏ, ਹਾਂ
ਉਹ ਉਧਰ ਦੀ ਹੋ ਜਾ।
ਉਧਰ ਦੀ।
ਉਹ ਉਧਰ ਹੀ ਘੇਰ ਨੂੰ।
ਮੈਂ ਤਾਂ ਬਿਨਾਂ ਫਿਲਟਰ ਤੇ ਬਥੇਰਾ ਸੋਹਣਾ ਹੋਣਾ। ਜਿਹੜੇ ਕਹਿੰਦੇ ਸੀ ਕਿ ਮੇਰੇ ਬਿਨਾਂ ਹੋਣਾ ਨਹੀਂ ਗੁਜ਼ਾਰਾ, ਮੇਰੇ ਸਾਲੇ ਮੈਨੂੰ ਦੱਸਦੇ ਆ ਮਾੜਾ, ਉਹੀ ਦੱਸਦੇ ਆ ਮਾੜਾ।
ਖੜ ਜਾ ਪੁੱਤ ਮੇਰੇ, ਮੈਂ ਖਿਚਾਉਣਾ ਤੈਨੂੰ ਸੈਲਫੀਆਂ, ਖੜ ਜਾ ਖੜ ਜਾ। ਮਾਰ ਕੇ ਝੂਠ ਮਾਰ ਖੋਲ, ਫੜੀ ਫੜੀ ਇਹਨੂੰ, ਫੜੀ ਫੜੀ ਆ ਫੜੀ ਫੜੀ ਇਹਨੂੰ।
ਆ ਕਿੱਧਰ ਆ ਗਿਆ, ਆ ਕਿੱਧਰ ਆ ਗਿਆ? ਉਹ ਤੁਸੀਂ ਕਿੱਧਰ ਆ? ਉਹ ਤੁਸੀਂ ਕਿੱਧਰ ਆ? ਉਹ ਕੁੱਤਾ ਨਾ, ਉਹ ਗੱਲ ਤਾਂ ਸੁਣ ਲੈ।
ਮੋਬਾਈਲ ਫੜਾ ਬਈ ਮੇਰਾ, ਮੇਰਾ ਮੋਬਾਈਲ ਫੜਾ,
ਉਹਦੇ ਮੈਂ ਵੇਚਤਾ, ਮੈਂ ਇੰਨੇ ਕੀ ਕਰਨੀ, ਉਹ ਮੈਂ ਵੇਚਤਾ, ਇੰਨੇ ਕੀ ਕਰਨੀ ਸੀ, ਉਹ ਤਾਂ ਮੇਰਾ ਹੋਰ ਆ।
ਮੋਬਾਈਲ ਫੜਾ, ਫੜ ਫੜ ਫੜ।
ਉਹ ਮੈਂ ਤਾਂ ਦੋਨੇ ਕਟਾ ਕੇ ਵੱਡਾ ਵੱਡਾ ਲਿਆਇਆ ਹੋਇਆ ਜਾ ਕੇ।
ਵੱਡਾ ਵੱਡਾ ਕੋਈ ਨਹੀਂ, ਮੋਬਾਈਲ ਫੜਾ ਦੇ,
ਨਾ ਚਾਹ ਕਿੱਥੇ ਪੈ ਗਿਆ ਮੈਨੂੰ ਇਸ ਪਹਿਲੋਂ,
ਮੋਬਾਈਲ ਫੜਾ, ਮੋਬਾਈਲ ਤੂੰ ਮੋਬਾਈਲ ਫੜਾ।
ਚਾਹ ਤਾਂ ਇੰਨਾ ਨਹੀਂ ਪਿਆਈ ਆ,
ਨਾਲੇ ਫੋਨ ਦੇ ਦਾ।
ਮਾਰ ਕੇ ਝੂਠ, ਉਹ ਗੱਲ ਸੁਣ, ਮਾਰ ਕੇ ਝੂਠ ਤੂੰ ਕਹਿੰਦਾ ਮੈਂ ਆਪਦੀ ਮਾਂ ਤੋਂ ਕਰਾ ਕੇ ਲਿਆ, ਚਾਹ ਤਾਂ ਇਹਨਾਂ ਦੇ ਘਰੋਂ ਲੈ ਕੇ ਗਿਆ ਤੂੰ।
ਲੈ ਤਾਂ ਲਿਆ। ਫਿਰ ਚਾਹ ਤਾਂ ਪਿਆਤੀ, ਕਿਤੋਂ ਮਰਜ਼ੀ ਪਿਆਤੀ ਯਾਰ।
ਤੜਕੇ ਦਾ ਬਲੱਡ ਲਗਾ ਰੱਖਿਆ ਇੱਕ ਦਾ।
ਹਾਂ ਗੱਲ ਸੁਣ, ਉਹ ਮੈਂ ਹੁਣ ਵੱਡਾ ਭਾਈ ਹਵਾ ਕਰਦਾ।
ਗੱਲ ਕੀ
ਫੜ ਫੜ ਫੜ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਤੁਹਾਡਾ ਸਾਰਿਆਂ ਦਾ ਧੰਨਵਾਦ ਜਿਹੜੇ ਜਿਹੜੇ ਟਾਈਮ ਕੱਢ ਕੇ ਵੀਡੀਓ ਦੇਖਦੇ ਹੋ, ਲਾਈਕ ਤੇ ਕਮੈਂਟ ਕਰਦੇ ਹੋ ਤੇ ਵੱਧ ਤੋਂ ਵੱਧ ਕਰਦੇ ਰਿਹਾ ਕਰੋ ਜੀ। ਸਾਡੀ ਪੂਰੀ ਟੀਮ ਵੱਲੋਂ ਬਹੁਤ ਤੁਹਾਡਾ ਧੰਨਵਾਦ। ਬਾਕੀ ਇਹ ਵੀਡੀਓ ਅਸੀਂ ਹਾਸੀ ਮਜ਼ਾਕ ਲਈ ਵੀ ਬਣਾਈ ਆ। ਬਾਕੀ ਸਿਆਣੇ ਕਹਿੰਦੇ ਹੁੰਦੇ ਆ ਵੀ ਝੂਠ ਉੱਥੇ ਬੋਲੋ ਜਿੱਥੇ ਕਿਸੇ ਦੀ ਜਾਨ ਬਚਦੀ ਹੋਵੇ। ਐਵੇਂ ਮੇਰੇ ਵਾਂਗੂ ਬਾਰ-ਬਾਰ ਝੂਠ ਖਾ ਮਾਰ ਕੇ ਛਿੱਤਰ ਨਾ ਖਾਇਆ ਕਰੋ। Thank you ਜੀ।
ਬਾਕੀ ਸਾਡੇ ਕਾਲੇ ਨੂੰ ਆਦਤ ਹੈਗੀ ਸਰਵਿਸ ਕਰਾਉਣ ਦੀ, ਥੋੜਾ ਇਹਦਾ ਮ- ਇਹਦਾ
ਹਾਂ, ਹਰੇਕ ਵੀਡੀਓ 'ਚ ਹੁੰਦੀ ਹੈ ਜੀ।
ਇਹਦੀ ਕੰਬਲ ਇਹਦੀ ਕੰਬਲ ਕੁੱਟ ਕਰਦੇ ਰਹਿੰਦੇ ਜੀ ਅਸੀਂ।
ਮਾਨਤਾਨ ਹੋਣਾ ਜ਼ਰੂਰੀ ਹੈ।
ਇਹ ਮੈਨੂੰ ਚਲਾਉਣ ਵਾਸਤੇ ਮੇਰੀ ਸਰਵਿਸ ਕਰ ਰਹੇ ਆ ਜੀ। ਤਿੰਨ ਚਾਰ ਹੋ ਗਈਆਂ, ਪੰਜ ਚਾਰ ਹੋਰ ਹੋਣਗੀਆਂ, ਇਤਨੇ ਚੱਲ ਜੂੰਗਾ ਮੈਂ। Thank you.